ਕਿੱਦਾਂ ਦੇ ਗੰਡੋਏ ਆ ਤੁਹਾਡੇ ਕੋਲੇ ਹਨਾ, ਤੇ ਕੀ ਕੀ ਇਹਨਾਂ ਨੂੰ ਪਾਉਂਦੇ ਹੋ, ਕਿੱਦਾਂ ਇਹ ਤਿਆਰ ਹੁੰਦੇ, ਕਿੰਨਾ ਕੁ ਕੋਸਟਲੀ ਆ? ਹੂੰ
ਬਹੁਤ ਹਲਕੀ ਸਕਿਨ ਹੈ, ਧੁੱਪ ਦੇ ਵਿੱਚ ਵੀ ਜ਼ਿਆਦਾ ਟਾਈਮ ਰਹਿੰਦੇ ਨੇ ਤਾਂ ਵੀ ਮਰ ਜਾਂਦੇ ਨੇ।
ਹੂੰ ਇਹ ਫਿਰ ਨਾਲ ਦੀ ਨਾਲ ਗੰਡੋਏ ਅੱਗੇ ਆਪੇ ਹੀ ਵੱਧਦੇ ਰਹਿੰਦੇ ਨੇ ਜਾਂ ਫਿਰ ਤੁਹਾਨੂੰ ਲਾ ਕੇ ਹੋਰ ਵੀ ਸਿੱਟਣੇ ਪੈਂਦੇ ਨੇ?
ਜਿਹੜੀਆਂ ਇਹ ਨਹੀਂ ਸਾਰਾ ਅਸੀਂ ਵਰਮੀ ਕੰਪੋਸਟ ਯੂਜ਼ ਕਰਦੇ ਹਾਂ ਇਹਦੇ ਵਿੱਚ ਆਪਣੇ ਖਾਣ ਲਈ।
ਅੱਛਾ, ਦੇਸੀ ਬਸ ਉਹੀ ਪਾਉਂਦੇ ਹੋ।
ਹਾਂਜੀ ਹਾਂ, ਉਹ ਯੂਜ਼ ਕਰਦੇ ਹਾਂ, ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਕੁਛ ਨਹੀਂ ਯੂਜ਼ ਕਰਦੇ, ਜਿੰਨੀ ਪ੍ਰੋਡਕਸ਼ਨ ਹੋ ਜਾਂਦੀ ਹੈ।
ਹੂੰ। ਦੂਜੀਆਂ ਪੈਸਟੀਸਾਈਡਸ ਆ, ਉਹਦਾ ਬਹੁਤ ਜ਼ਿਆਦਾ ਟ੍ਰੈਂਡ ਆ, ਇਹ ਵੀ ਪਤਾ ਕਿ ਉਹ ਜ਼ਹਿਰ ਆ, ਫਿਰ ਵੀ ਕਿਉਂ ਇੰਨੀ ਜ਼ਿਆਦਾ ਵਰਤੀ ਜਾ ਰਹੀ ਹੈ? ਤੇ ਇਹ ਚੀਜ਼ਾਂ ਜਿਹੜੀਆਂ ਆਰਗੈਨਿਕ ਆ, ਚੰਗੀਆਂ ਨੇ, ਉਹ ਪਿੱਛੇ ਕਿਉਂ ਰਹਿ ਗਈਆਂ?
ਸਾਊਥ ਅਫਰੀਕਾ ਦੇ ਕਿਸੇ ਬੰਦੇ ਦੇ ਸੀਮਨ ਦੇ ਵਿੱਚ ਜਿਹੜੀ ਆਪਣੇ ਰਾਊਂਡ ਅਪ ਦਾ ਉਹ ਹੈ ਸਾਲਟ ਕੈਮੀਕਲ ਹੈ ਜਿਹੜਾ ਸੀਮਨ ਦੇ ਵਿੱਚ ਹੈ।
ਕੈਮੀਕਲ,
ਕੁੜੀਆਂ ਨੇ ਪ੍ਰੈਗਨੈਂਸੀ 'ਚ ਪ੍ਰੋਬਲਮ ਆ ਰਹੀ ਹੈ ਤੇ ਉਹ ਚੀਜ਼ਾਂ ਦੇ ਜਿਹੜੀ ਜਿਹੜੀ ਅਸੀਂ ਕਾਹਲ ਕੀਤੀ ਸੀ, ਉਹ ਚੀਜ਼ਾਂ ਦੇ ਸਿੱਟੇ ਸਾਨੂੰ ਹੁਣ ਮਿਲ ਰਹੇ ਨੇ।
ਬਿਲਕੁਲ। ਇਹ ਜਿਹੜੇ ਗੰਡੋਇਆਂ ਦੀ ਖਾਦ ਆ ਨਾ, ਵਰਮੀ ਕੰਪੋਸਟ ਆ, ਵੀ ਇਹਦੇ 'ਚ ਇਹੋ ਜਿਹੇ ਕਿਹੜੇ ਤੱਤ ਆ ਜਿਹੜੇ ਵੀ ਦਿਨਾਂ ਦੇ ਵਿੱਚ ਹੀ ਬੂਟਾ ਐਂ ਦੱਸਣ ਲੱਗ ਜਾਂਦਾ, ਜਿਵੇਂ ਕਹਿੰਦੇ ਨੇ ਵੀ ਸ਼ਰਾਬੀ ਨੂੰ ਪੈਗ ਲਵਾ ਦਈਏ ਸ਼ਾਮ ਨੂੰ, ਐਂ ਉੱਠ ਕੇ ਖੜੇ ਹੋ ਜਾਂਦੇ ਆ।
ਹਾਂਜੀ ਹਾਂ ਹਾਂ, ਇੱਕ ਪੌਦੇ ਨੂੰ 14 ਤੋਂ 15 ਤੱਤ ਚਾਹੀਦੇ ਨੇ, 17 ਤੱਤ ਦੇ ਕਰੀਬ ਸ਼ਾਇਦ।
ਹੂੰ ਹੂੰ
ਤੇ ਵਰਮੀ ਕੰਪੋਸਟ 'ਚ ਕੱਲੀ ਦੇ ਵਿੱਚ 14 ਤੱਤ ਨੇ, ਜਿਹੜੇ ਮਾਈਕਰੋਨ ਤੱਤ ਨੇ ਉਹਨਾਂ ਨੂੰ ਵਿੱਚ ਐਡ ਕਰਕੇ ਤਾਂ ਇਹ 25 ਪਲੱਸ ਤੱਤ ਬਣਦੇ ਨੇ।
ਅੱਛਾ। ਹੂੰ ਜੀ, ਇਹ ਤਾਂ ਨਹੀਂ ਲੱਗਿਆ ਵੀ ਮੈਂ ਆਰਟ ਦੀ ਸਟੱਡੀ ਕੀਤੀ ਆ, ਚੰਡੀਗੜ੍ਹ ਗਿਆ, ਹੋਰ ਸ਼ਹਿਰਾਂ 'ਚ ਵੱਡਿਆਂ 'ਚ ਗਿਆ ਹਨਾ, ਤੇ ਦੁਬਾਰਾ ਫਿਰ ਪਿੰਡ 'ਚ ਵਾਪਸ ਆਉਂਗਾ?
ਪੇਂਟਿੰਗ ਦਾ, ਆਰਟ ਦਾ ਮੈਨੂੰ ਸ਼ੁਰੂ ਤੋਂ ਹੀ ਸ਼ੌਂਕ ਸੀਗਾ।
ਵਰਮੀ ਕੰਪੋਸਟਿੰਗ ਨੇ ਅੰਦਰਲਾ ਕਲਾਕਾਰ ਤਾਂ ਨਹੀਂ ਮਾਰਤਾ, ਆਰਟਿਸਟ ਜਿਹੜਾ ਸੀ?
ਨਹੀਂ ਨਹੀਂ, ਉਹਨੇ ਹੋਰ ਨਿਖਾਰਿਆ ਹੈਗਾ।
ਵਰਮੀ ਕੰਪੋਸਟ ਦੀ ਜਦੋਂ ਸ਼ੁਰੂਆਤ ਹੁੰਦੀ ਹੈ ਤੁਹਾਡੀ ਹਨਾ, ਤਾਂ ਫਿਰ ਕਿੱਦਾਂ ਉਹ ਬਹੁਤ ਸਮੂਥ ਸੀ ਜਾਂ ਕੁਝ ਦਿੱਕਤਾਂ ਵੀ ਆਈਆਂ, ਕਿਵੇਂ ਕਿਵੇਂ ਰਿਹਾ ਉਹ ਸਾਰੀ ਜਰਨੀ?
ਜਰਨੀ ਮੇਰੇ ਖਿਆਲ 'ਚ ਕੋਈ ਵੀ ਤੁਸੀਂ ਸਟਾਰਟ ਕਰਦੇ ਹੋ, ਕੋਈ ਵੀ ਸੁਖਾਲੀ ਨਹੀਂ ਹੁੰਦੀ। ਜਦੋਂ ਤੁਸੀਂ
ਇਹ 'ਚ ਫਿਰ ਮਿਹਨਤ ਕਿੰਨੀ ਕੁ ਆਉਂਦੀ ਆ, ਮੈਂ ਉਹ ਜਾਣਨਾ ਚਾਹੂੰਗਾ ਵੀ ਕੋਈ ਬੰਦਾ ਜੇ ਸੁਣ ਰਿਹਾ ਉਹ ਸਿੱਖ ਵੀ ਸਕੇ ਹਨਾ।
ਮਿਹਨਤ ਇਹਦੇ ਵਿੱਚ ਕਾਫੀ ਹੈਗੀ, ਮਤਲਬ ਇਹ ਵਾਈਟ ਕਾਲਰ ਜੌਬ ਨਹੀਂ ਹੈਗੀ।
ਯਾਨੀ ਪੰਜਾਬ 'ਚ ਰਹਿ ਕੇ ਬੰਦਾ ਆਪਣਾ ਬਿਜ਼ਨਸ ਆਪ ਚਲਾਵੇ ਸਟੱਡੀ ਕਰਕੇ ਤਾਂ ਵਧੀਆ ਕਾਮਯਾਬ ਆ।
ਬਿਲਕੁਲ ਵੀਰੇ, ਪੰਜਾਬ ਦੀ ਜੇ ਗੱਲ ਕਰੀਏ, ਪੰਜਾਬ ਦੀ ਤਾਂ ਬੈਸਟ ਧਰਤੀ ਹੈ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਦੋਸਤੋ, ਸਾਡੀ ਕੋਸ਼ਿਸ਼ ਹੁੰਦੀ ਆ ਕਿ ਤੁਹਾਡੇ ਅੱਗੇ ਕੁਝ ਇਹੋ ਜਿਹੀਆਂ ਕਹਾਣੀਆਂ ਲੈ ਕੇ ਆਈਏ ਜਿਹੜੀਆਂ ਤੁਹਾਨੂੰ ਮੋਟੀਵੇਟ ਕਰਨ, ਤੁਹਾਡੇ 'ਚ ਉਤਸ਼ਾਹ ਭਰਨ, ਕੁਝ ਚੰਗਾ ਸੁਨੇਹਾ ਦੇ ਕੇ ਜਾਣ। ਤਾਂ ਅੱਜ ਵੀ ਇੱਕ ਇਹੋ ਜਿਹੀ ਕਹਾਣੀ ਲੈ ਕੇ ਆਏ ਆ। ਉਸ ਵੀਰ ਦਾ ਨਾਮ ਆ Gurpreet, ਜਿਹੜੇ ਕਿ ਵਿਸ਼ਵਾਸ ਰੱਖਦੇ ਨੇ ਕਿ ਆਪੇ ਕੁਛ ਨਾ ਕੁਛ ਕਰੀਏ। ਮਾਂ ਪਿਓ ਜਿਹੋ ਜਿਹੀ ਮਰਜ਼ੀ ਹਾਲਾਤ 'ਚ ਨੇ, ਭਾਵੇਂ ਉਹ ਅਮੀਰ ਨੇ ਗਰੀਬ ਨੇ, ਉਹਨਾਂ ਵੱਲੋਂ ਸਹਾਰਾ ਜ਼ਰੂਰ ਮਿਲਣਾ ਚਾਹੀਦਾ, ਪਰ ਆਪਣੇ ਪੈਰਾਂ ਸਿਰ ਆਪ ਖੜੇ ਹੋਣ ਦੇ ਵਿੱਚ ਵਿਸ਼ਵਾਸ ਰੱਖਦੇ ਨੇ Gurpreet. ਅੱਜ ਆਪਾਂ Gurpreet ਨੂੰ ਤੁਹਾਨੂੰ ਮਿਲਦੇ ਹਾਂ। Gurpreet ਵੀਰੇ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਆਏ ਚੱਲ ਕੇ।
ਜੀ, ਪਹਿਲਾਂ ਤਾਂ ਮੈਂ ਚਾਹੂੰਗਾ Gurpreet ਵੀਰੇ ਤੁਸੀਂ ਆਪਣੇ ਬਾਰੇ ਹੀ ਥੋੜਾ ਦੱਸੋ, ਜੇ ਮੈਂ ਦੱਸੂੰਗਾ ਸ਼ਾਇਦ ਥੋੜਾ ਬਹੁਤਾ ਫਰਕ ਰਹਿ ਜੇ, ਤੁਸੀਂ ਦੱਸੋ ਜ਼ਰੂਰ।
ਬੇਸਿਕਲੀ ਮੈਂ ਕਿਸਾਨ ਪਰਿਵਾਰ 'ਚ ਹੀ ਪੈਦਾ ਹੋਇਆ। ਮੇਰਾ ਪਿੰਡ ਧਰਮਗੜ੍ਹਾ ਹੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈਗਾ ਤੇ ਉੱਥੇ ਹੀ ਮੇਰੀ ਸਕੂਲਿੰਗ ਹੈ।
ਹੂੰ
ਤੇ ਮੈਨੂੰ ਪੇਂਟਿੰਗ ਦਾ, ਆਰਟ ਦਾ ਮੈਨੂੰ ਸ਼ੁਰੂ ਤੋਂ ਹੀ ਸ਼ੌਂਕ ਸੀਗਾ।
ਹੂੰ ਅੱਛਾ।
ਤੇ ਮੈਂ ਜਲੰਧਰ ਵੀ ਆ ਇਹਦੀ ਆਰਟ ਦੀ ਸਟੱਡੀ ਕਰਨ ਲਈ ਗਿਆ 2 ਸਾਲ, ਤੇ ਉਸ ਤੋਂ ਬਾਅਦ ਚੰਡੀਗੜ੍ਹ ਮੈਂ ਫਾਈਨ ਆਰਟਸ ਕੀਤੀ ਹੈ ਨਾ, ਬੈਚਲਰ ਡਿਗਰੀ।
ਹੂੰ ਹੂੰ
ਤੇ ਉਸ ਦੌਰਾਨ ਮੈਂ ਕਈ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਵੀ ਕੰਮ ਕੀਤਾ ਹੈਗਾ।
ਹੂੰ
ਤੇ ਫਿਰ ਮੇਰਾ ਆਪਣਾ ਕੈਫੇ ਸੀਗਾ ਪਟਿਆਲੇ, ਤੇ ਉੱਥੋਂ ਜਿੱਥੋਂ ਤੁਹਾਡੀ ਕਿਸਮਤ ਕਹਿ ਲਓ ਜਾਂ ਤੁਹਾਡੇ ਸਟਾਰ ਦਾ ਪਲਟਾ ਹੋਇਆ ਹੈਗਾ ਮੇਰਾ, ਤੇ ਉੱਥੇ ਮੈਂ ਕੈਫੇ ਬਣਾਇਆ ਸੀਗਾ ਇੱਕ।
ਹੂੰ
ਉਹ ਇਕੱਲਾ ਕੈਫੇ ਨਹੀਂ ਸੀ, ਮਤਲਬ ਲਾਇਬ੍ਰੇਰੀ ਸੀ ਤੇ ਪੇਂਟਿੰਗ, ਫੋਟੋਗ੍ਰਾਫ, ਸਾਰੀਆਂ ਚੀਜ਼ਾਂ।
ਪਟਿਆਲੇ।
ਉਹ ਵਧੀਆ ਆਰਟਿਸਟ ਉੱਥੇ ਆਉਂਦੇ ਹੁੰਦੇ ਸੀਗੇ, ਇੱਕ ਸੋਹਣਾ ਮਾਹੌਲ ਕ੍ਰੀਏਟ ਕੀਤਾ ਹੋਇਆ ਸੀ।
ਹੂੰ
ਪਰ ਲੋਕਡਾਊਨ ਜਦੋਂ ਸਟਾਰਟ ਹੋਇਆ, ਉਸ ਤੋਂ ਬਾਅਦ ਬਹੁਤ ਐਂਡ 'ਤੇ ਆ ਕੇ ਸਾਨੂੰ ਉਹਨੂੰ ਬੰਦ ਕਰਨਾ ਪਿਆ।
ਅੱਛਾ।
ਫਿਰ ਮੈਂ ਪਿੰਡ ਚਲਾ ਗਿਆ ਵਾਪਸ। ਪਿੰਡ ਮੈਂ ਸਾਲ ਡੇਢ ਸਾਲ ਰਿਹਾ।
ਹੂੰ
ਉਦੋਂ ਮੇਰੇ ਮਨ 'ਚ ਕਈ ਚੀਜ਼ਾਂ ਆਈਆਂ ਵੀ ਹੁਣ ਕਿਹੜਾ ਕੰਮ ਹੈ, ਜਿਵੇਂ ਲੋਕਡਾਊਨ ਇਨ ਫਿਊਚਰ ਜੇ ਫੇਰ ਲੱਗਦਾ ਤਾਂ ਕਿਹੜਾ ਕੰਮ ਹੈ।
ਹੂੰ
ਫਿਰ ਮੈਨੂੰ ਲੱਗਿਆ ਇੱਕ ਖੇਤੀਬਾੜੀ, ਖਾਣ ਵਾਲੀਆਂ ਚੀਜ਼ਾਂ, ਦੁੱਧ ਹੋ ਗਿਆ।
ਹਾਂ।
ਤੇ ਫਿਰ ਮੈਂ ਇਸ ਚੀਜ਼ ਲਈ ਸੋਚਣਾ ਸ਼ੁਰੂ ਕੀਤਾ। ਕੁਝ ਸਾਡੇ ਪਿੰਡ ਇੱਕ ਦੋ ਹਾਦਸੇ ਇੱਦਾਂ ਦੇ ਵਾਪਰੇ, ਮਤਲਬ ਫਿਰ ਮੈਨੂੰ ਮੇਰੇ ਮਨ 'ਚ ਉਹ ਚੀਜ਼ ਪੱਕੀ ਹੋ ਗਈ ਵੀ ਮੈਂ ਖੇਤੀ ਵਾਲੇ ਪਾਸੇ ਜਾਂ ਔਰਗੈਨਿਕ ਖੇਤੀ ਵਾਲੇ ਪਾਸੇ ਫਿਰ ਮੈਂ ਇੱਧਰਲੀ ਸਾਈਡ ਆਪਣਾ ਮੋੜ ਕੱਟਾਂ।
ਹੂੰ
ਜਾਣੀ
ਆਪਣੇ ਮਨ 'ਚ ਆਪ ਹੀ ਖਿਆਲ ਆਇਆ ਜਾਂ ਕਿਸੇ ਨੇ ਕਿਹਾ ਯਾਰ ਵੀ ਆਹ ਕਰ, ਆਹ ਦੇਖ ਤੂੰ?
ਨਹੀਂ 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 ਨਹੀਂ, ਆਪਣੇ ਆਪ ਹੀ।
ਅੱਛਾ।
ਉਸ ਦੌਰਾਨ ਕਾਫੀ ਜਦੋਂ ਦੇਖੀਏ, ਇਕੱਲਾ ਮੈਂ ਨਹੀਂ, ਮੇਰੇ ਨਾਲ ਹੋਰ ਬਹੁਤ ਸੀਗੇ ਜਿਨ੍ਹਾਂ ਦੇ ਕੰਮ ਡੁੱਬੇ ਨੇ ਜਾਂ ਜਿਨ੍ਹਾਂ ਦੇ ਪਹਿਲਾਂ ਰਨਿੰਗ ਕੰਮ ਸੀਗੇ ਨਾ, ਉਹ ਬਹੁਤ ਨੁਕਸਾਨ ਹੋਇਆ ਹੈਗਾ ਜਿਨ੍ਹਾਂ ਨੂੰ।
ਹੂੰ ਹੂੰ
ਫਿਰ ਲੈ ਦੇ ਕੇ ਦੁਨੀਆ 'ਚ ਕੁਛ ਵੀ ਵਾਪਰੀ ਜਾਵੇ, ਭੁੱਖ ਲੱਗਣੀ ਹੈ ਢਿੱਡ ਨੂੰ, ਤੁਹਾਨੂੰ ਦੁੱਧ ਤੇ ਖਾਣ ਵਾਲੀਆਂ ਚੀਜ਼ਾਂ ਸ਼ੁੱਧ ਉਹ ਤੁਹਾਨੂੰ ਚਾਹੀਦੀਆਂ ਹੀ ਚਾਹੀਦੀਆਂ ਨੇ।
ਹਾਂ, ਬਿਲਕੁਲ।
ਫਿਰ ਮੈਨੂੰ ਲੱਗਿਆ ਇੱਧਰ ਕੁਛ ਫੈਮਿਲੀ ਬੈਕਗਰਾਉਂਡ ਵੀ ਆ ਤੇ ਬਾਕੀ ਮੈਨੂੰ ਸ਼ੌਂਕ ਸੀਗਾ, ਤੇ ਫਿਰ ਮੈਂ ਇਹਦੀ ਹੌਲੀ ਹੌਲੀ ਕਰਕੇ ਸਟੱਡੀ ਕਰਨ ਲੱਗਿਆ ਦੁਬਾਰਾ।
ਹੂੰ ਹੂੰ ਹੂੰ
ਫਿਰ ਮੈਂ ਇਹਦੇ ਨਾਲ ਜੁੜਿਆ।
ਹੂੰ
ਖੇਤੀ ਕਰਦੇ ਹਾਂ ਅਸੀਂ ਵਰਮੀ ਕੰਪੋਸਟ ਮੇਨ।
ਹੂੰ
ਅਸੀਂ ਇੱਥੇ ਪਟਿਆਲਾ ਸਰਹੰਦ ਰੋਡ ਦੇ ਉੱਪਰ ਆਪਣਾ ਪਲਾਂਟ ਹੈ ਅਮਰਸਨਸ ਦੇ ਨਾਂ ਤੇ, ਅਸੀਂ ਉੱਥੇ ਇਹ ਕੰਮ ਸਟਾਰਟ ਕੀਤਾ ਹੋਇਆ।
ਹੂੰ ਜੀ, ਇਹ ਤਾਂ ਨਹੀਂ ਲੱਗਿਆ ਵੀ ਮੈਂ ਆਰਟ ਦੀ ਸਟੱਡੀ ਕੀਤੀ ਆ, ਚੰਡੀਗੜ੍ਹ ਗਿਆ, ਹੋਰ ਸ਼ਹਿਰਾਂ 'ਚ ਵੱਡਿਆਂ 'ਚ ਗਿਆ ਹਨਾ, ਤੇ ਦੁਬਾਰਾ ਫਿਰ ਪਿੰਡ 'ਚ ਵਾਪਸ ਆਉਂਗਾ?
ਨਹੀਂ, ਐਵੇਂ ਤਾਂ ਨਹੀਂ ਕਦੇ ਫੀਲ ਹੋਇਆ।
ਹੂੰ
ਮੈਨੂੰ ਇਹ ਲੱਗਦਾ ਤੁਹਾਡੇ ਅੰਦਰ ਨਾ ਹਜ਼ਾਰਾਂ ਹੀ ਇਨਸਾਨ ਰਹਿੰਦੇ ਨੇ।
ਹੂੰ
ਤੁਸੀਂ ਜਿਹੜੇ ਵੀ ਇਨਸਾਨ ਨੂੰ ਤੁਸੀਂ ਖੁਰਾਕ ਪਾਉਂਦੇ ਹੋ, ਉਹਨੇ ਉਹ ਬਾਹਰ ਆਉਣ ਲੱਗ ਜਾਣਾ।
ਹੂੰ
ਤੁਸੀਂ ਖੇਤੀ ਕਰਦੇ ਹੋ, ਜੇ ਤੁਹਾਨੂੰ ਉੱਧਰੋਂ ਥੋੜ੍ਹਾ ਜਿਹਾ ਉਤਸ਼ਾਹ ਹੈ ਜਾਂ ਤੁਹਾਡਾ ਜਾਣ ਦਾ ਹੈਗਾ, ਤੁਸੀਂ ਉੱਦਾਂ ਦੇ ਲੋਕਾਂ ਨਾਲ ਮਿਲਣ ਲੱਗੋਗੇ, ਤੁਹਾਡਾ ਆਪਣੇ ਆਪ ਸ਼ੌਂਕ ਪੈਦਾ ਹੋਊ।
ਹੂੰ ਹਾਂ।
ਪੇਂਟਿੰਗ ਦਾ ਉਹ ਮੇਰਾ ਮਤਲਬ ਹੌਬੀ ਆ।
ਹਾਂ।
ਕਮਰਸ਼ੀਅਲ ਵੀ ਮੈਂ ਕੀਤਾ, ਸਿੱਖਿਆ ਤੇ ਐਗਜੀਬਿਸ਼ਨ 'ਚ ਵੀ ਪਾਰਟੀਸਪੇਟ ਕੀਤਾ, ਤਾਂ ਵਧੀਆ ਬਹੁਤ ਸੋਹਣਾ ਰਿਸਪੌਂਸ ਮਿਲਦਾ।
ਹੂੰ ਅੱਛਾ। ਹੂੰ
ਪਰ ਉਹੀ ਗੱਲ, ਜਿਹੜੀ ਚੀਜ਼ ਨੂੰ ਤੁਸੀਂ ਖੁਰਾਕ ਪਾਉਣੀ ਸ਼ੁਰੂ ਕਰ ਦਿੰਦੇ ਹੋ, ਜੇ ਮੈਂ ਉੱਥੇ ਆਰਟਿਸਟਾਂ ਨਾਲ ਬੈਠਾ ਜਾਂ ਜਿਹੜੇ ਪੇਂਟਿੰਗ ਕਰਦੇ ਨੇ, ਫਿਰ ਮੇਰੇ ਉੱਦਾਂ ਦੇ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਨੇ, ਹੈ ਨਾ।
ਹੂੰ ਹੂੰ ਹਾਂ।
ਤੇ ਆਹ ਗੱਲ ਹੈਗੀ।
ਵਰਮੀ ਕੰਪੋਸਟਿੰਗ ਨੇ ਅੰਦਰਲਾ ਕਲਾਕਾਰ ਤਾਂ ਨਹੀਂ ਮਾਰਤਾ, ਆਰਟਿਸਟ ਜਿਹੜਾ ਸੀ?
ਨਹੀਂ ਨਹੀਂ, ਉਹਨੇ ਹੋਰ ਨਿਖਾਰਿਆ ਹੈਗਾ।
ਅੱਛਾ।
ਕਲਾਕਾਰ ਮਤਲਬ ਮੇਰਾ ਨਿੱਜੀ ਮੈਨੂੰ ਲੱਗਦਾ ਹੁੰਦਾ ਇੱਦਾਂ ਵੀ ਨਿੱਜੀ ਕਲਾਕਾਰ ਕੋਈ ਪੇਂਟਿੰਗ ਕਰਕੇ ਜਾਂ ਕੈਨਵਸ ਰੰਗ ਕੇ ਨਹੀਂ ਅਸੀਂ ਬਣਦੇ।
ਹੂੰ
ਪਰਮਾਤਮਾ ਹਰ ਇੱਕ ਨੂੰ ਕਲਾਕਾਰ ਬਣਾਉਂਦਾ। ਕਿਸੇ ਨੇ ਸ਼ਰਟਾਂ ਬਣਾਈਆਂ ਨੇ, ਆਹ ਮਾਈਕ ਬਣਾਏ ਨੇ, ਹਨਾ।
ਹਾਂ।
ਮਾਤਾ ਹੋਰੀਆਂ ਨੇ ਪਿੰਡਾਂ 'ਚ ਮੰਮੀ ਹੋਰਾਂ ਕੰਮ ਕਰਦੇ ਹੁੰਦੇ ਸੀਗੇ ਜਦੋਂ, ਉਹ ਦੱਸਦੇ ਸੀ ਉਹਨਾਂ ਦੇ ਵਿਆਹ ਹੋਏ ਨੇ, ਠੀਕ ਹੈ, ਤੇ ਉਹ ਖੇਸ ਚਾਦਰਾਂ ਹੁਣ ਵੀ ਉਹ ਸੰਭਾਲੀਆਂ ਪਈਆਂ ਨੇ।
ਹੂੰ ਹੂੰ
ਬਹੁਤ ਕਮਾਲ ਦੀਆਂ ਕਲਾਕਾਰ ਸੀਗੀਆਂ ਨਾ।
ਹੂੰ ਹੂੰ
ਮੇਰੇ ਖਿਆਲ 'ਚ ਸਾਰਿਆਂ ਅੰਦਰ ਹੀ ਕਲਾਕਾਰ ਹੁੰਦਾ ਹੈਗਾ, ਹਨਾ। ਤੁਸੀਂ ਉਹ ਆਪਣੀ ਆਰਟ ਨੂੰ ਕਿਹੜੇ ਤਰੀਕੇ ਨਾਲ ਤੁਸੀਂ ਬਾਹਰ ਰਿਪਰੈਜ਼ੈਂਟ ਕਰਦੇ ਹੋ, ਉਹ ਤੁਹਾਡੇ ਤੇ ਡਿਪੈਂਡ ਕਰਦਾ, ਹਾਲਾਤਾਂ ਤੇ ਡਿਪੈਂਡ ਕਰਦਾ।
ਹੂੰ ਬਿਲਕੁਲ। ਹੂੰ। ਹਾਂ, ਜਿਵੇਂ ਹੁਣ ਤੁਸੀਂ ਕਲਾ ਦੇ ਖੇਤਰ ਨਾਲ ਵੀ ਜੁੜੇ ਹੋਏ ਹੋ ਹਨਾ, ਨਾਲ ਨਾਲ ਵਰਮੀ ਕੰਪੋਸਟਿੰਗ ਦਾ ਕੰਮ ਕਰ ਰਹੇ ਹੋ, ਫਿਰ ਉਹਦੀ ਰਿਫਲੈਕਸ਼ਨ ਇੱਧਰ ਕਿਵੇਂ ਪੈਂਦੀ ਆ? ਇਸ ਚੀਜ਼ ਦੇ ਵਿੱਚ ਵੱਖਰਾ ਕਿਵੇਂ ਕਰ ਪਾਉਂਦਾ ਇੱਕ ਕਲਾਕਾਰ ਇਸ ਨੂੰ ਹੋਰ ਵਧੀਆ ਤਰੀਕੇ ਨਾਲ?
ਹੁਣ ਧਰਤੀ ਕੈਨਵਸ ਹੈ ਬਹੁਤ ਵੱਡਾ।
ਹੂੰ
ਹੁਣ ਅਸੀਂ ਇੱਕ ਰੰਗ ਹੁੰਦੇ ਨੇ, ਇੱਕ ਬੇਰੰਗ ਹੁੰਦੇ ਨੇ, ਹਨਾ।
ਹੂੰ
ਉਹ ਕਈ ਵਾਰੀ ਅਸੀਂ ਹਾਲਾਤਾਂ ਕਰਕੇ ਜਾਂ ਮਾਹੌਲ ਕਰਕੇ ਅਸੀਂ ਉਹ ਬੇਰੰਗਾ ਕਰ ਰਹੇ ਹਾਂ ਅਸੀਂ ਧਰਤੀ ਨੂੰ।
ਹਾਂ।
ਇਹ ਵੀ ਇੱਕ ਕੈਨਵਸ ਹੈ, ਅਸੀਂ ਉਹਨੂੰ ਦੁਬਾਰੇ ਰੰਗਣ ਦੀ ਕੋਸ਼ਿਸ਼ ਕਰਦੇ ਹਾਂ ਨਾ, ਉਹਨੂੰ ਹਰਾ ਭਰਾ ਬਣਾਈਏ, ਉਹਨੂੰ ਹੈਲਦੀ ਬਣਾਈਏ, ਹਨਾ।
ਹੂੰ ਹੂੰ
ਤੇ ਉਹ ਕੱਲਾ ਵਰਮੀ ਕੰਪੋਸਟ ਦਾ ਜਿਹੜਾ ਅਸੀਂ ਬਿਜ਼ਨਸ ਲੈ ਕੇ ਚੱਲੇ ਹਾਂ, ਉਹ ਕੱਲਾ ਇਹ ਨਹੀਂ ਹੈਗਾ ਵੀ ਅਸੀਂ ਕੱਲਾ ਕਮਰਸ਼ੀਅਲ ਸੋਚਦੇ ਹਾਂ ਨਾ।
ਹੂੰ ਹੂੰ
ਹੁਣ ਇੱਥੇ ਲੋਕ ਆਉਂਦੇ ਨੇ, ਉਹ ਜਿਹੜੇ ਮਤਲਬ ਉਹਨਾਂ ਦਾ ਸ਼ੌਂਕ ਹੈ ਵੀ ਅਸੀਂ ਸ਼ੁੱਧ ਖਾਈਏ, ਆਪਣੇ ਬੱਚਿਆਂ ਨੂੰ ਸ਼ੁੱਧ ਖਾਣਾ ਦੇਈਏ, ਤਾਂ ਅਸੀਂ ਬਹੁਤ ਲੋਕਾਂ ਨੂੰ ਉੱਥੇ ਫ੍ਰੀ ਆਫ ਕਾਸਟ ਦਿੰਦੇ ਹਾਂ ਵੀ ਕੋਈ ਮਸਲਾ ਨਹੀਂ ਹੈਗਾ ਵੀ ਤੁਸੀਂ ਲੈ ਜਾਓ, ਹਨਾ।
ਬਿਲਕੁਲ।
ਵੀ ਇਕੱਲਾ ਅਸੀਂ ਇੱਕ ਚੀਜ਼ ਵੀ ਇਕੱਲਾ ਬਿਜ਼ਨਸ ਨੂੰ ਮੁੱਖ ਨਹੀਂ ਰੱਖਿਆ ਹੋਇਆ ਹੈਗਾ।
ਹੂੰ ਹੂੰ।
ਅਸੀਂ ਆਪਣੇ ਲਈ ਆਹ ਹੁਣ ਜਿਹੜੀਆਂ ਇਹ ਨੇ ਸਾਰਾ ਅਸੀਂ ਵਰਮੀ ਕੰਪੋਸਟ ਯੂਜ਼ ਕਰਦੇ ਹਾਂ ਇਹਦੇ ਵਿੱਚ ਆਪਣੇ ਖਾਣ ਲਈ।
ਅੱਛਾ, ਦੇਸੀ ਬਸ ਉਹੀ ਪਾਉਂਦੇ ਹੋ?
ਹਾਂਜੀ ਹਾਂ, ਉਹ ਯੂਜ਼ ਕਰਦੇ ਹਾਂ। ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਕੁਛ ਨਹੀਂ ਯੂਜ਼ ਕਰਦੇ।
ਹੂੰ
ਜਿੰਨੀ ਪ੍ਰੋਡਕਸ਼ਨ ਹੋ ਜਾਂਦੀ ਆ ਸਾਡੇ ਲਈ ਇਨਫ ਹੁੰਦੀ ਹੈਗੀ।
ਹੂੰ ਹੂੰ। ਅੱਛਾ, ਵਰਮੀ ਕੰਪੋਸਟ ਦੀ ਜਦੋਂ ਸ਼ੁਰੂਆਤ ਹੁੰਦੀ ਹੈ ਤੁਹਾਡੀ ਹਨਾ, ਤਾਂ ਫਿਰ ਕਿੱਦਾਂ ਉਹ ਬਹੁਤ ਸਮੂਥ ਸੀ ਜਾਂ ਕੁਝ ਦਿੱਕਤਾਂ ਵੀ ਆਈਆਂ, ਕਿਵੇਂ ਕਿਵੇਂ ਰਿਹਾ ਉਹ ਸਾਰੀ ਜਰਨੀ?
ਜਰਨੀ ਮੇਰੇ ਖਿਆਲ 'ਚ ਕੋਈ ਵੀ ਤੁਸੀਂ ਸਟਾਰਟ ਕਰਦੇ ਹੋ, ਕੋਈ ਵੀ ਸੁਖਾਲੀ ਨਹੀਂ ਹੁੰਦੀ। ਜਦੋਂ ਤੁਸੀਂ ਮਤਲਬ ਇੱਕ ਵਿਜ਼ਨ ਬੋਰਡ ਹੁੰਦਾ ਤੁਸੀਂ ਤਿਆਰ ਕਰਦੇ ਹੋ, ਉਹਦੇ ਨਾਲੋਂ ਵੱਖਰਾ ਹੁੰਦਾ ਜਿਹੜਾ ਰੀਅਲ ਰਸਤਾ ਹੈਗਾ, ਹਨਾ।
ਹਾਂ ਹਾਂ
ਜਿਵੇਂ ਹੁਣ ਮੈਂ ਟਰੈਕਿੰਗ ਕਰਦਾ, ਉਹ ਜਦੋਂ ਮੈਨੂੰ 20-22 ਸਾਲ ਹੋ ਗਏ ਟਰੈਕਿੰਗ ਕਰਦੇ ਨੂੰ, 25 ਸਾਲ ਦੇ ਕਰੀਬ ਹੋ ਗਏ।
ਹਾਂ
ਉਹ ਜਿਵੇਂ ਅਸੀਂ ਹੁਣ ਰੀਲਾਂ ਦੇ ਵਿੱਚ ਦੇਖਦੇ ਹਾਂ ਜਾਂ ਕੈਮਰੇ 'ਚ ਦੇਖਦੇ ਹਾਂ, ਉਹ ਇੱਕ ਅਲੱਗ ਪਰਸਪੈਕਟਿਵ ਹੈ ਨਾ, ਠੀਕ ਹੈ।
ਹਾਂ ਹਾਂ।
ਪਰ ਜਦੋਂ ਰੀਅਲ ਦੇ ਵਿੱਚ ਉੱਥੇ ਜਾਂਦੇ ਹਾਂ, ਉਹ ਵੱਖਰਾ ਹੁੰਦਾ ਹੈਗਾ, ਠੀਕ ਹੈ।
ਉਹ ਵੱਖਰਾ, ਬਿਲਕੁਲ।
ਤੇ ਜਦੋਂ ਮੈਂ ਵਰਮੀ ਕੰਪੋਸਟ ਦੀ ਜਰਨੀ ਸ਼ੁਰੂ ਕੀਤੀ, ਮੈਂ ਸਟੱਡੀ ਕਰਨੀ ਸੀਗੀ, ਤੇ ਇਹਦਾ ਪੰਜਾਬ ਦੇ ਵਿੱਚ ਲਿਟਰੇਚਰ ਬਹੁਤ ਥੋੜ੍ਹਾ ਮਿਲਦਾ ਹੈਗਾ, ਬਹੁਤ ਘੱਟ ਲਿਟਰੇਚਰ ਹੈਗਾ ਨਾ, ਹੈਗਾ ਤਾਂ ਬਹੁਤ ਥੋੜ੍ਹਾ।
ਹੂੰ ਹੂੰ
ਫਿਰ ਗੁਜਰਾਤ ਦੇ ਸੀ ਕੋਈ ਸਾਇੰਟਿਸਟ ਤੇ ਜਿਨ੍ਹਾਂ ਨੇ ਇਹ 'ਤੇ PhD ਕੀਤੀ ਹੋਈ ਸੀ, ਫਿਰ ਮੈਂ ਉਹਨਾਂ ਨੂੰ ਸਟੱਡੀ ਕੀਤਾ, ਫਿਰ ਥੋੜ੍ਹਾ ਕੰਮ ਕੀਤਾ ਪਹਿਲਾਂ ਪਿੰਡ ਆਪਣੇ ਖੇਤ ਲਈ।
ਹੂੰ। ਅੱਛਾ ਅੱਛਾ। ਹੂੰ।
ਫਿਰ ਮੈਂ ਪਟਿਆਲੇ ਆਇਆ, ਜਦੋਂ ਸਟਾਰਟ ਕੀਤਾ ਸੀ 10 ਕੁ ਬੈੱਡ ਹੁੰਦੇ ਸੀਗੇ ਇੱਥੇ, 10 ਫਿਰ 20, ਫਿਰ ਹੁਣ ਤਕਰੀਬਨ 300 ਪਲੱਸ ਬੈੱਡ ਹੋ ਜਾਣਾ ਹੈਗਾ ਸਾਡੇ ਕੋਲ।
ਅੱਛਾ ਅੱਛਾ।
ਹਾਂ, ਤੇ ਉਹ ਜਿਵੇਂ ਜਿਵੇਂ ਡਿਮਾਂਡ ਵੱਧਦੀ ਆ ਤਾਂ ਅਸੀਂ ਉਹ ਚੀਜ਼ਾਂ ਕਰੀ ਜਾਂਦੇ ਹਾਂ।
ਹੂੰ। ਅੱਛਾ Gurpreet ਵੀਰੇ, ਫਿਰ ਦਿਨਚਰਿਆ ਕੀ ਰਹਿੰਦੀ ਹੈ ਤੁਹਾਡੀ? ਸਾਰਾ ਦਿਨ ਕਿਵੇਂ ਕਿਵੇਂ ਸ਼ੁਰੂਆਤ ਹੁੰਦੀ ਹੈ ਦਿਨ ਦੀ ਤੇ ਸਾਰਾ ਦਿਨ ਇੱਥੇ ਕਿਵੇਂ ਬਿਤਾਉਂਦੇ ਹੋ?
ਸਾਰਾ ਦਿਨ ਕੁਛ ਤਾਂ ਜਿਵੇਂ ਜ਼ਿਆਦਾ ਟਾਈਮ ਤਾਂ ਮੈਨੂੰ ਮਾਰਕੀਟਿੰਗ 'ਤੇ ਲੱਗਦਾ, ਬਾਹਰ ਕਿਸਾਨਾਂ ਨੂੰ ਮਿਲਦੇ ਹਾਂ, ਜਾਂ ਜਿਵੇਂ ਹਿਮਾਚਲ ਜਾਂਦੀ ਹੈ ਫਿਰ ਉੱਥੇ ਜਾਣਾ ਆਉਣਾ, ਘੱਟੋ ਘੱਟ 15-18 ਦਿਨ ਮੇਰੇ ਬਾਹਰ ਹੀ ਹੁੰਦੇ ਨੇ।
ਅੱਛਾ। ਹੂੰ।
ਇੱਥੇ ਮੈਂ ਥੋੜ੍ਹਾ ਟਾਈਮ ਹੁੰਦਾ। ਇੱਥੇ ਆਪਣੇ ਨਾਲ ਵਰਕਰ ਨੇਗੇ, ਉਹ ਮਤਲਬ ਉਹ ਕੰਮ ਕਰਦੇ ਨੇ, ਜਿਵੇਂ ਉਹਨਾਂ ਨੂੰ ਇੱਕ ਪੂਰਾ ਉਹ ਬਣਾ ਕੇ ਦੇ ਦੇਣਾ ਵੀ ਇੰਨੇ ਦਿਨ ਮੈਂ ਬਾਹਰ ਰਹਿਣਾ, ਇੰਨੇ ਦਿਨ ਆਹ ਚੀਜ਼ਾਂ ਕਰਨੀਆਂ ਨੇ, ਪਰ ਉਹ ਜਦੋਂ ਮੈਂ ਵਾਪਸ ਆਉਣਾ ਫਿਰ ਕੰਪਲੀਟ ਹੁੰਦੀਆਂ ਨੇ।
ਅੱਛਾ। ਹੂੰ। ਹੂੰ। ਹੂੰ।
ਸਵੇਰੇ ਉੱਠਣਾ 5, 5:30 ਵਜੇ ਮੈਂ ਉੱਠ ਖੜ੍ਹਦਾ।
ਅੱਛਾ।
ਠੀਕ ਹੈ, ਅਤੇ ਉਹ ਤੁਸੀਂ ਹੁਣ ਦੇਖੋ ਕਿੰਨਾ ਸੋਹਣਾ ਮਾਹੌਲ ਹੈ ਸਵੇਰੇ।
ਬਿਲਕੁਲ।
ਇੱਧਰਲੀ ਸਾਈਡ ਕਾਫੀ ਮੋਰ ਨੇ, ਉਹ ਬੋਲਦੇ ਨੇ, ਅਤੇ ਫਿਰ ਘੰਟਾ ਸਵਾ ਘੰਟਾ ਵਾਕ ਕਰਦਾ ਹੈ ਨਾ।
ਅੱਛਾ। ਹੂੰ।
ਉਦੋਂ ਬਾਅਦ ਨਹਾ ਧੋ ਕੇ ਆਪਣਾ ਖਾਣਾ ਖਾ ਕੇ ਜਿਹੜੇ ਵਰਕਰ ਨੇ ਉਹ ਆਉਂਦੇ ਨੇ, ਫਿਰ ਸਾਰਾ ਉਹਨਾਂ ਨੂੰ ਕੰਮ ਸਮਝਾ ਕੇ ਕਿੱਦਾਂ ਕਿੱਦਾਂ ਕੀ ਕਰਨਾ, ਪੂਰਾ ਪੈਟਰਨ ਬਣਾ ਕੇ ਫਿਰ ਉਹਨਾਂ ਨੂੰ ਦੇ ਦਈਏ।
ਹੂੰ। ਹੂੰ।
ਸ਼ਾਮ ਤੱਕ ਦਾ ਜਿਹੜਾ ਜਿੰਨਾ ਸਕੈਜੂਲ ਹੁੰਦਾ ਉਹ ਕੰਪਲੀਟ ਕਰ ਲੈਂਦੇ।
ਹੂੰ। ਇਹ 'ਚ ਫਿਰ ਮਿਹਨਤ ਕਿੰਨੀ ਕੁ ਆਉਂਦੀ ਆ? ਮੈਂ ਉਹ ਜਾਣਨਾ ਚਾਹੂੰਗਾ ਵੀ ਕੋਈ ਬੰਦਾ ਜੇ ਸੁਣ ਰਿਹਾ ਉਹ ਸਿੱਖ ਵੀ ਸਕੇ ਹਨਾ, ਵੀ ਕਿਵੇਂ ਕਿਵੇਂ ਮਿਹਨਤ ਕਰਦੇ ਹੋ ਤੁਸੀਂ, ਕਿੱਦਾਂ ਕੰਮ ਕਰਦੇ ਹੋ ਇਹਦੇ ਤੇ?
ਮਿਹਨਤ ਇਹਦੇ ਵਿੱਚ ਕਾਫੀ ਹੈਗੀ, ਮਤਲਬ ਇਹ ਵਾਈਟ ਕਾਲਰ ਜੋਬ ਨਹੀਂ ਹੈਗੀ। ਤੁਹਾਨੂੰ ਜਿੰਨਾ ਚਿਰ ਤੁਸੀਂ ਆਪ ਇਨਵੋਲਵ ਨਹੀਂ ਹੁੰਦੇ ਉਹ ਕੰਮ ਨਹੀਂ ਹੁੰਦਾ ਹੈਗਾ।
ਹਾਂ। ਹੂੰ।
ਹੁਣ ਇਕੱਲੇ ਹੁਣ 300 ਬੈੱਡ ਹੈ, 300 ਬੈੱਡ ਦੇ ਵਿੱਚ 5-6 ਦਿਨਾਂ ਬਾਅਦ, 10 ਦਿਨਾਂ ਬਾਅਦ ਮੈਂ ਜ਼ਰੂਰ ਸਾਰੇ ਬੈੱਡ ਚੈੱਕ ਕਰਦਾ ਕਿ ਇਹ 'ਚ ਪਾਣੀ ਘੱਟ ਹੈ, ਗੰਡੋਆ ਕਿਹਦੇ ਵਿੱਚ ਘੱਟ ਹੈ, ਜਾਂ ਇਹ ਸ਼ਰਿੰਕ ਕਿਉਂ ਹੋ ਰਿਹਾ, ਜਾਂ ਉਹ ਸਾਰੀਆਂ ਚੀਜ਼ਾਂ ਫਿਰ ਉਹਦੇ 'ਤੇ ਕੰਮ ਕਰਦੇ ਹਾਂ ਨਾ।
ਹੂੰ। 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 ਹੂੰ।
ਅਤੇ ਬਾਕੀ ਨਾਲ ਨਾਲ ਚੱਲਦਾ ਰਹਿੰਦਾ, ਜਿਵੇਂ ਮਾਰਕੀਟ ਕਰਨ ਚਲੇ ਜਾਂਦੇ ਹਾਂ ਅਤੇ ਫਿਰ ਪਿੰਡਾਂ ਦੇ ਵਿੱਚ ਵੀ ਜਿਹੜੇ ਲੋਕ ਕਰਨਾ ਚਾਹੁੰਦੇ ਨੇ ਜਾਂ ਕਰ ਰਹੇ ਨੇ, ਫਿਰ ਉਹਨਾਂ ਨੂੰ ਦੱਸਦੇ ਹਾਂ ਇਹਦਾ ਕੀ ਬੈਨੀਫਿਟ ਹੈ ਵਰਮੀ ਕੰਪੋਸਟ ਦਾ, ਕਿਉਂ ਇਹ ਵਰਤਣੀ ਚਾਹੀਦੀ ਹੈਗੀ ਖਾਦ।
ਹਾਂ। ਹੂੰ। ਹੂੰ। ਇਹ ਫਿਰ ਜਿਵੇਂ ਕਿੱਦਾਂ ਦੇ ਗੰਡੋਏ ਆ ਤੁਹਾਡੇ ਕੋਲੇ ਹਨਾ, ਤੇ ਕੀ ਕੀ ਇਹਨਾਂ ਨੂੰ ਪਾਉਂਦੇ ਹੋ, ਕਿੱਦਾਂ ਇਹ ਤਿਆਰ ਹੁੰਦੇ, ਕਿੰਨਾ ਕੁ ਕੋਸਟਲੀ ਆ, ਕਿੰਨਾ ਕੁ ਇਹ ਕੋਈ ਆਮ ਬੰਦਾ ਜੇ ਸ਼ੁਰੂ ਕਰਨਾ ਵੀ ਹੋਵੇ ਤਾਂ?
ਆਮ ਬੰਦਾ ਬੇਸਿਕਲੀ ਮੈਨੂੰ ਐਂ ਲੱਗਦਾ ਹੁੰਦਾ, ਜਿਵੇਂ ਮੈਂ ਵੀ ਕੰਮ ਸ਼ੁਰੂ ਕੀਤਾ ਸੀਗਾ, ਘੱਟੋ ਘੱਟ ਜਿਵੇਂ 5-7 ਬੈੱਡਾਂ ਤੋਂ ਸਟਾਰਟ ਕਰਕੇ ਥੋੜ੍ਹਾ ਐਕਸਪੀਰੀਅੰਸ ਹੋ ਜਾਂਦਾ।
ਹੂੰ।
ਇਹਨਾਂ ਨੂੰ ਪਾਲਣਾ, ਇਹਨਾਂ ਨੂੰ ਸੰਭਾਲਣਾ ਇੱਕ ਬੱਚਿਆਂ ਵਾਂਗੂ ਹੀ ਹੈ ਇੱਕ, ਕਿਉਂਕਿ ਬਹੁਤ ਸੋਫਟ ਨੇ।
ਹਾਂ। ਹੂੰ। ਹਾਂ। ਅੱਛਾ।
ਜਿਵੇਂ ਖੇਤਾਂ 'ਚ ਆਲੇ ਦੁਆਲੇ ਕੰਮ ਕਰਦੇ ਹਾਂ, ਆਲੇ ਦੁਆਲੇ ਯੂਰੀਆ ਵਰਤਦੇ ਨੇ, ਠੀਕ ਹੈ, ਜਾਂ ਪੈਸਟੀਸਾਈਡ ਹੁੰਦੇ ਨੇ, ਸਪਰੇਹਾਂ ਨੇ, ਬਾਰਿਸ਼ਾਂ ਜ਼ਿਆਦਾ ਹੁੰਦੀਆਂ ਨੇ, ਜੇ ਉਹਨਾਂ ਦਾ ਪਾਣੀ ਬੈੱਡਾਂ ਦੇ ਵਿੱਚ ਵੜ ਗਿਆ ਤਾਂ ਇਹਨਾਂ ਨੇ ਇੱਕ ਦਿਨ ਕੰਪਲੀਟ ਨਹੀਂ ਕਰਦੇ, ਇਹਨਾਂ ਨੇ ਮਰ ਜਾਣਾ।
ਹਾਂ। ਹੂੰ।
ਫਿਰ ਬੈੱਡਾਂ ਦੇ ਵਿੱਚ ਪਤਾ ਵੀ ਨਹੀਂ ਲੱਗਦਾ ਹੈਗਾ, ਪਾਣੀ ਬਣ ਜਾਂਦਾ ਬਿਲਕੁਲ ਇਹਨਾਂ ਨੂੰ।
ਹੂੰ। ਪੈਸਟੀਸਾਈਡ ਵਾਲੀ 'ਚ ਨਹੀਂ ਬਚ ਪਾਉਂਦੇ।
ਬਿਲਕੁਲ ਵੀ ਨਹੀਂ, ਬਿਲਕੁਲ ਨਹੀਂ।
ਹੂੰ।
ਬਹੁਤ ਹਲਕੀ ਸਕਿਨ ਹੈ, ਧੁੱਪ ਦੇ ਵਿੱਚ ਵੀ ਜ਼ਿਆਦਾ ਟਾਈਮ ਰਹਿੰਦੇ ਨੇ ਤਾਂ ਵੀ ਮਰ ਜਾਂਦੇ ਨੇ ਜੀ।
ਹੂੰ। ਅੱਛਾ।
ਕਾਫੀ ਪ੍ਰਜਾਤੀਆਂ ਨੇਗੀਆਂ ਜਿਹੜੀਆਂ ਮੈਂ ਪੜ੍ਹੀਆਂ ਸੀ, 4000 ਪਲੱਸ ਨੇ ਜਿਨ੍ਹਾਂ ਦੀ ਖੋਜ ਹੋਈ ਹੈ।
ਹੂੰ।
ਅਤੇ ਇਹ ਜਿਹੜੇ ਕਾਰਬਨਿਕ ਚੀਜ਼ਾਂ ਖਾਂਦੇ ਨੇ ਗਲਣ ਵਾਲੀਆਂ, ਉਹਦੇ ਵਿੱਚ ਖੱਟੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਜ਼ਹਿਰੀਲੀਆਂ ਕੌੜੀਆਂ ਨਹੀਂ ਹੋਣੀਆਂ ਚਾਹੀਦੀਆਂ, ਨਮਕ ਵਾਲੀਆਂ ਨਹੀਂ ਹੋਣੀਆਂ ਚਾਹੀਦੀਆਂ।
ਹਾਂ। ਹੂੰ।
ਕੋਈ ਵੀ ਹੈ, ਜਿਵੇਂ ਸਬਜ਼ੀ ਆ ਜਾਂ ਜਿਹੜੀਆਂ ਚੀਜ਼ਾਂ ਗਲ ਜਾਂਦੀਆਂ ਨੇ ਤਾਂ ਉਹਨਾਂ ਨੂੰ ਖਾਦ ਦੇ ਵਿੱਚ ਕਨਵਰਟ ਕਰਦੇ ਨੇ ਉਹ ਖਾ ਕੇ।
ਹਾਂ। ਹਾਂ।
ਅਤੇ ਜਿਹੜੀ ਇਹਦੀ ਨਸਲ ਹੈ ਸੀਨੀਅਰ ਫਟੀਡ ਹੈਗੀ।
ਤੁਹਾਡੇ ਕੋਲੇ?
ਹਾਂਜੀ ਹਾਂ, ਰੈੱਡ ਕਲਰ, ਰੈੱਡ ਵਾਰਮ ਵੀ ਕਹਿ ਦਿੰਦੇ ਨੇ ਉਹਨਾਂ ਨੂੰ।
ਹੂੰ। ਹਾਂ, ਕਿੰਨੇ ਟਾਈਮ 'ਚ ਫਿਰ ਇਹ ਤਿਆਰ ਕਰ ਦਿੰਦੇ ਨੇ?
ਇਹ ਜਿਹੜਾ ਇਹਨਾਂ ਦਾ ਸਰਕਲ ਹੈਗਾ ਉਹ ਡਿਪੈਂਡ ਕਰਦਾ ਤੁਹਾਡੇ ਕੋਲੇ ਗੰਡੋਇਆਂ ਦੀ ਕੁਆਂਟਿਟੀ ਕਿੰਨੀ ਆ। ਜਿਵੇਂ ਆਪਣੇ ਕੋਲੇ ਗੰਡੋਏ ਨੇ ਤਾਂ ਮੰਨ ਕੇ ਚੱਲੋ ਇਹ 80 ਤੋਂ 100 ਦਿਨ ਅਸੀਂ ਮੰਨ ਕੇ ਚੱਲਦੇ ਹਾਂ, ਅਤੇ 3 ਮਹੀਨਿਆਂ ਦੇ ਕਰੀਬ ਇਹਨੂੰ ਲੱਗ ਜਾਂਦੇ ਨੇ ਇੱਕ ਸਲੋਟ ਨੂੰ ਉਤਰਨ ਲੱਗੇ।
ਅੱਛਾ। ਹੂੰ। ਅੱਛਾ।
ਹਾਂਜੀ ਹਾਂ।
ਫਿਰ ਉਹਨੂੰ ਉਹਦਾ ਮੋਇਸਚਰ ਮੇਨਟੇਨ ਕਰਕੇ ਰੱਖਣਾ, ਫਿਰ ਉਹਨੂੰ ਝਾੜ ਕੇ ਅਤੇ ਉਹਦੀ ਟੈਸਟਿੰਗ ਹੁੰਦੀ ਹੈ।
ਹੂੰ
ਹਰੇਕ ਸਲੋਟ ਅਸੀਂ ਫਿਰ ਲੈਬ ਦੇ ਵਿੱਚ ਭੇਜਦੇ ਹਾਂ ਅਤੇ ਉਹ ਤੋਂ ਬਾਅਦ ਫਿਰ ਅਸੀਂ ਪੈਕਿੰਗ ਕਰਨੀ ਸ਼ੁਰੂ ਕਰਦੇ ਹਾਂ।
ਹੂੰ। ਇਹ ਫਿਰ ਨਾਲ ਦੀ ਨਾਲ ਗੰਡੋਏ ਅੱਗੇ ਆਪ ਹੀ ਵੱਧਦੇ ਰਹਿੰਦੇ ਨੇ ਜਾਂ ਫਿਰ ਤੁਹਾਨੂੰ ਲਿਆ ਕੇ ਹੋਰ ਵੀ ਸਿੱਟਣੇ ਪੈਂਦੇ ਨੇ?
ਨਹੀਂ ਨਹੀਂ, ਹੋਰ ਨਹੀਂ ਲਿਆਉਣੇ ਪੈਂਦੇ। ਸੀਜ਼ਨ ਲਈ ਜਿਵੇਂ ਹੁਣ ਗਰਮੀ ਆ, ਹੁਣ ਸਲੋਅ ਹੋ ਜਾਂਦੇ ਨੇ ਬਾਰਿਸ਼ਾਂ ਕਰਕੇ ਵੀ।
ਹਾਂ। ਹੂੰ।
ਸਰਦੀਆਂ ਦੇ ਟਾਈਮ ਇਹਨਾਂ ਦਾ ਐਗ ਕਾਫੀ ਹੁੰਦੇ ਨੇ, ਉਦੋਂ ਬਹੁਤ ਜ਼ਿਆਦਾ ਗਰੋਥ ਹੁੰਦੀ ਹੈ।
ਅੱਛਾ।
ਜੇ ਆਪਾਂ ਇਹਨਾਂ 'ਤੇ ਛਾਂ ਕਰਕੇ ਰੱਖੀਏ ਜਾਂ ਇਹਨਾਂ ਨੂੰ ਮਤਲਬ 30 ਤੋਂ ਟੈਂਪਰੇਚਰ ਘੱਟ ਹੈ ਤਾਂ ਰੈਗੂਲਰ ਹੀ ਇਹਨਾਂ ਦੀ ਗਰੋਥ ਹੁੰਦੀ ਰਹਿੰਦੀ ਹੈ ਜੀ।
ਹੂੰ ਹੂੰ। ਇਹ ਜਿਹੜੇ ਗੰਡੋਇਆਂ ਦੀ ਖਾਦ ਆ ਨਾ, ਵਰਮੀ ਕੰਪੋਸਟ ਆ, ਵੀ ਇਹਦੇ 'ਚ ਇਹੋ ਜਿਹੇ ਕਿਹੜੇ ਤੱਤ ਆ ਜਿਹੜੇ ਵੀ ਦਿਨਾਂ ਦੇ ਵਿੱਚ ਹੀ ਬੂਟਾ ਐਂ ਦੱਸਣ ਲੱਗ ਜਾਂਦਾ, ਜਿਵੇਂ ਕਹਿੰਦੇ ਨੇ ਵੀ ਸ਼ਰਾਬੀ ਨੂੰ ਪੈਗ ਲਵਾ ਦਈਏ ਸ਼ਾਮ ਨੂੰ, ਐਂ ਉੱਠ ਕੇ ਖੜੇ ਹੋ ਜਾਂਦੇ ਆ।
ਹਾਂਜੀ। ਹਾਂ ਹਾਂ। ਤੱਤ ਜਿੰਨੇ ਇੱਕ ਪੌਦੇ ਨੂੰ 14 ਤੋਂ 15 ਤੱਤ ਚਾਹੀਦੇ ਨੇ, 17 ਤੱਤ ਦੇ ਕਰੀਬ ਸ਼ਾਇਦ।
ਹੂੰ ਹੂੰ।
ਅਤੇ ਵਰਮੀ ਕੰਪੋਸਟ 'ਚ ਕੱਲੀ ਦੇ ਵਿੱਚ 14 ਤੱਤ ਨੇ। ਜਿਹੜੇ ਮਾਈਕਰੋਨ ਤੱਤ ਨੇ ਉਹਨਾਂ ਨੂੰ ਵਿੱਚ ਐਡ ਕਰਕੇ ਤਾਂ ਇਹ 25 ਪਲੱਸ ਤੱਤ ਬਣਦੇ ਨੇ।
ਅੱਛਾ। ਹੂੰ। ਅੱਛਾ।
ਅਤੇ ਉਹਦੇ ਲਈ ਸਭ ਤੋਂ ਵੱਡੀ ਚੀਜ਼ ਹੈ ਨਾ, ਹੁਣ ਅਸੀਂ ਪ੍ਰੋਡਕਸ਼ਨ ਲੈਂਦੇ ਹਾਂ ਨਾ, ਪ੍ਰੋਡਕਸ਼ਨ ਲਈ ਆਪਾਂ ਕੀੜਿਆਂ ਲਈ ਆਪਾਂ ਸਪਰੇਅ ਕਰ ਦਿੰਦੇ ਹਾਂ ਜਾਂ ਜਿਹੜੀਆਂ ਚੀਜ਼ਾਂ ਜਿਵੇਂ ਯੂਰੀਆ ਸੀ ਉਹ ਟੈਂਪਰੇਰੀ ਪਾਉਂਦੇ ਹਾਂ ਨਾ, ਪਰ ਉਹਦਾ ਧਰਤੀ ਨੂੰ ਬੈਨੀਫਿਟ ਨਹੀਂ ਹੈਗਾ।
ਹੂੰ। ਹਾਂ। ਹੂੰ।
ਠੀਕ ਹੈ, ਉਹ ਧਰਤੀ ਲਈ ਨਹੀਂ ਕੰਮ ਕਰਦੇ। ਉਹ ਮੈਂ ਦੇਸੀ ਸ਼ਬਦਾਂ 'ਚ ਆਖਾਂ, ਇਹ ਧਰਤੀ ਲਈ ਪੰਜੀਰੀ ਆ।
ਹਾਂ।
ਠੀਕ ਆ, ਅਤੇ ਇਹ ਤੁਹਾਡੀ ਜਿਹੜੀ ਫਸਲ ਆ ਜਾਂ ਪੌਦੇ ਨੇ ਉਹਨਾਂ ਲਈ ਵੀ ਬੈਨੀਫਿਟ ਹੈ ਇਸ ਚੀਜ਼ ਦਾ।
ਹੂੰ
ਅਤੇ ਨੰਬਰ 2, ਜਦੋਂ ਤੁਸੀਂ ਵਰਤਦੇ ਹੋ ਰੈਗੂਲਰ ਤਾਂ ਇਹ ਧਰਤੀ ਲਈ ਵੀ ਬਹੁਤ ਵਧੀਆ ਕੰਮ ਕਰਦਾ।
ਹੂੰ
ਧਰਤੀ ਦੇ ਜਿੰਨੇ ਤੱਤ ਨੇ, ਘਾਟ ਹੈਗੀ, ਸਾਰੀਆਂ ਚੀਜ਼ਾਂ ਇਹ ਫੁੱਲਫਿਲ ਕਰਦੀ ਹੈ।
ਹੂੰ। ਉਪਜਾਊ ਬਣਦੀ ਮਿੱਟੀ ਵੀ।
ਹਾਂਜੀ ਹਾਂਜੀ।
ਹੂੰ। ਇਹ ਫਿਰ ਜਦੋਂ ਕੰਮ ਸ਼ੁਰੂ ਕੀਤਾ ਤਾਂ ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਸੀ, ਤੁਹਾਡੀ ਆਪਣੀ ਹਨਾ ਭਾਵਨਾ ਸੀ ਕੁਛ ਕਰਾਂ ਹਨਾ। ਕਈ ਲੋਕ ਹੁੰਦੇ ਨੇ ਜਿਹੜੇ ਪੋਲੜ ਹੋ ਜਾਂਦੇ ਨੇ, ਚਲੋ ਘਰੋਂ ਠੀਕ ਆ, ਰਹਿਣ ਦੀਏ ਕਰਨ ਨੂੰ ਕੁਛ ਨਹੀਂ ਹੁੰਦਾ ਨਾ। ਤੁਹਾਡੇ 'ਚ ਇਹ ਭਾਵਨਾ ਕਿਵੇਂ ਪੈਦਾ ਹੁੰਦੀ ਹੈ ਵੀ ਨਹੀਂ ਯਾਰ ਮੈਂ ਆਪੇ ਕਰਨਾ ਕੁਛ, ਘਰਦਿਆਂ ਤੋਂ ਨਹੀਂ ਕੁਛ ਆਸ ਰੱਖਣੀ, ਚਲੋ ਆਸ ਤਾਂ ਹੁੰਦੀ ਆ ਵੀ ਫਿਰ ਵੀ ਮੈਂ ਆਪ ਕਰਨਾ ਚਾਹੁੰਦਾ।
ਹਾਂਜੀ। ਹੁਣ ਟਰੈਕਿੰਗ ਕਰਨ ਲਈ ਜਾਂਦੇ ਹਾਂ, ਟਰੈਕਿੰਗ ਇਕੱਲੀ ਟਰੈਕ ਨਹੀਂ ਹੁੰਦਾ ਹੈਗਾ ਉਹ। ਜਦੋਂ ਤੁਸੀਂ ਪਹਾੜਾਂ 'ਚ ਚੱਲਦੇ ਹੋ, ਤੁਹਾਨੂੰ ਬਹੁਤ ਚੀਜ਼ਾਂ ਤੁਸੀਂ ਸਿੱਖਦੇ ਹੋ।
ਹੂੰ ਹੂੰ।
ਠੀਕ ਹੈ, ਉਹ ਮੈਂ ਨਾ ਆਪਣੀ ਜ਼ਿੰਦਗੀ 'ਤੇ ਢਾਲ ਕੇ ਦੇਖਦਾ ਹੁੰਦਾ ਵੀ ਜ਼ਿੰਦਗੀ ਦੇ ਵਿੱਚ ਵੀ ਤੁਸੀਂ ਟਰੈਕ ਕਰਦੇ ਹੋ, ਕਦੇ ਉਤਾਰ ਹੈ, ਕਦੇ ਚੜ੍ਹਾਅ ਹੈਗਾ ਨਾ, ਉਹਦੇ ਵਿੱਚ ਕਿਤੇ ਤੁਹਾਨੂੰ ਬੈਠਣਾ ਪੈਂਦਾ, ਚਾਰ ਲੋਕ ਮਿਲ ਜਾਂਦੇ ਨੇ, ਤੁਸੀਂ ਉਹਨਾਂ ਨਾਲ ਗੱਲਾਂ ਵੀ ਕਰਦੇ ਹੋ।
ਹੂੰ। ਹੂੰ ਹੂੰ
ਮਤਲਬ ਉਹ ਇੱਕ ਟਰੈਕ ਦੇ ਵਿੱਚ ਤੁਸੀਂ ਪੂਰੀ ਜ਼ਿੰਦਗੀ ਤੁਹਾਨੂੰ ਦਿਖਦੀ ਹੈ ਜੇ ਤੁਸੀਂ ਧਿਆਨ ਨਾਲ ਦੇਖੋ ਨਾ।
ਹੂੰ ਹੂੰ ਹੂੰ।
ਅਤੇ ਮੈਨੂੰ ਵੀ ਜਿਹੜੀ ਈਜ਼ੀ ਲਾਈਫ ਹੈ, ਮੈਨੂੰ ਕਦੇ ਵੀ ਪਸੰਦ ਨਹੀਂ ਆਈ ਸ਼ੁਰੂ ਤੋਂ।
ਅੱਛਾ।
ਮੈਨੂੰ ਐਂ ਹੁੰਦਾ ਉਹ ਟਾਸਕ ਹੋਣ ਤੁਹਾਡੇ ਲਈ, ਚੈਲੰਜ ਹੋਣ, ਉਹ ਜ਼ਿਆਦਾ ਵਧੀਆ ਹੁੰਦੀ ਹੈ।
ਹੂੰ।
ਅਤੇ ਜਦੋਂ ਉਹ ਤੋਂ ਬਾਅਦ ਡਿਸਕਸ ਕਰਦੇ ਹੋ ਜਾਂ ਉਹ ਚੀਜ਼ਾਂ ਤੁਸੀਂ ਕੰਪਲੀਟ ਕਰਦੇ ਹੋ, ਤੁਹਾਡੇ ਮਨ ਨੂੰ ਬੜੀ ਤਸੱਲੀ ਹੁੰਦੀ ਹੈ।
ਹਾਂ, ਬਿਲਕੁਲ।
ਅਸੀਂ ਪਿੱਛੇ ਜਾ ਕੇ ਦੇਖੀਏ ਨਾਨਕ ਸਾਹਿਬ ਦੇ ਟਾਈਮ, ਅਤੇ ਨਾਨਕ ਸਾਹਿਬ ਦੇ ਟਾਈਮ ਹਰੇਕ ਚੀਜ਼ ਅਵੇਲੇਬਲ ਸੀ, ਹਾਥੀ, ਘੋੜੇ, ਹੈ ਨਾ, ਅਤੇ ਬਟ ਉਹਨਾਂ ਨੇ ਤੁਰ ਕੇ ਜਾਣ ਦਾ ਹੀ ਫੈਸਲਾ ਕਿਉਂ ਕੀਤਾ ਸੀਗਾ?
ਹੂੰ ਹੂੰ ਹੂੰ
ਅਤੇ ਵਰਲਡ ਵਾਈਡ ਜੇ ਅਸੀਂ ਦੇਖੀਏ, ਇੱਕ ਇਬਨ ਬਤੂਤਾ, ਇੱਕ ਨਾਨਕ ਸਾਹਿਬ ਨੇ, ਉਹ ਦੁਨੀਆ 'ਚ ਸਭ ਤੋਂ ਜ਼ਿਆਦਾ ਘੁੰਮਣ ਵਾਲੇ ਨੇ। ਫਿਰ ਉਹਨਾਂ ਨੇ ਜ਼ਿਆਦਾਤਰ ਹੈ ਜਿਹੜੀ ਉਹਨਾਂ ਦੀ ਪੈਦਲ ਯਾਤਰਾ ਹੈਗੀ, ਅਤੇ ਮਤਲਬ ਉਹ ਬੜੇ ਆਰਾਮ ਨਾਲ ਸਮੂਥਲੀ ਘਰੇ ਬੈਠ ਸਕਦੇ ਸੀਗੇ, ਘਰੇ ਸਾਰੀਆਂ ਚੀਜ਼ਾਂ
ਹੂੰ। ਬਿਲਕੁਲ।
ਹੂੰ।
ਕ੍ਰੀਏਟ ਕਰ ਸਕਦੇ ਸੀ, ਪਰ ਨਹੀਂ, ਉਹਨਾਂ ਨੇ ਇਹ ਚੀਜ਼ਾਂ ਚੁਣੀਆਂ ਹੈ ਨਾ।
ਸੌਖਾ ਜੀਵਨ ਉਹਨਾਂ ਨੇ ਛੱਡਿਆ ਹਨਾ।
ਹਾਂ, ਤੇ ਉਹ ਮੈਨੂੰ ਵੀ ਪਰਸਨਲੀ ਮੈਨੂੰ ਜ਼ਿਆਦਾ ਵਧੀਆ ਲੱਗਦਾ ਜਦੋਂ ਜਿੰਨਾ ਚਿਰ ਚੈਲੰਜ ਨਹੀਂ ਹੈਗੇ ਤੁਹਾਡੀ ਜ਼ਿੰਦਗੀ 'ਚ ਸਵਾਦ ਨਹੀਂ ਆਉਂਦਾ ਹੈਗਾ ਜਿਉਣ ਦਾ।
ਹੂੰ ਹੂੰ, ਬਿਲਕੁਲ।
ਉਹ ਚੀਜ਼ਾਂ ਨੂੰ ਤੁਸੀਂ ਹੌਲੀ ਹੌਲੀ ਕਰਕੇ ਸੋਲਵ ਕਰਦੇ ਹੋ, ਫਿਰ ਜ਼ਿਆਦਾ ਵਧੀਆ ਲੱਗਦਾ।
ਹੂੰ। ਇਹ ਫਿਰ ਜਿਵੇਂ ਟਰੈਕਿੰਗ ਵੀ ਕਰਦੇ ਹੋ ਹਨਾ, ਖੇਤੀਬਾੜੀ ਦਾ ਵੀ ਕੰਮ ਕਰਦੇ ਹੋ, ਵਰਮੀ ਕੰਪੋਸਟ ਦਾ ਕਰਦੇ ਹੋ, ਆਰਟਿਸਟ ਵੀ ਹੈਗੇ ਹੋ, ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਸੁਮੇਲ ਆ ਉਹ ਕਿੱਦਾਂ, ਮਤਲਬ ਕਹਿ ਲਈਏ ਵੀ ਇੱਕ ਇਨਸਾਨ ਦੇ ਚੰਗੇ ਪੱਖ ਨੂੰ ਉਭਾਰਦਾ, ਕਿੱਦਾਂ ਉਹ ਇਨਸਾਨ ਦੇ ਕੰਮ ਆਉਂਦਾ, ਸਾਰੀਆਂ ਚੀਜ਼ਾਂ ਦਾ ਸੁਮੇਲ ਆ ਜਿਹੜਾ?
ਹਾਂਜੀ। ਪੇਂਟਿੰਗ ਜਾਂ ਟਰੈਕਿੰਗ ਉਹ ਮੈਂ ਨਿੱਜੀ ਆਪਣੇ ਲਈ ਕਰਦਾ, ਉਹਦੇ ਵਿੱਚ ਮੈਂ ਪੈਸਾ ਇਨਵੈਸਟ ਕਰਦਾ, ਮਤਲਬ ਉਹਦੇ ਵਿੱਚੋਂ ਮੈਂ ਕਮਾਈ ਨਹੀਂ ਕਰ ਰਿਹਾ।
ਹੂੰ। ਹੂੰ।
ਜਿਵੇਂ ਟਰੈਕ ਲਈ ਜਾਂਦੇ ਹਾਂ ਜਾਂ ਪੇਂਟਿੰਗ ਕਰਦੇ ਹਾਂ, ਉਹ ਮੈਨੂੰ ਸ਼ੌਂਕ ਹੈ ਉਹ ਚੀਜ਼ਾਂ ਦਾ।
ਹੂੰ। ਹੂੰ।
ਠੀਕ ਹੈ, ਇੱਕ ਮੈਂ ਆਪਣੇ ਰੋਟੀ ਪਾਣੀ ਲਈ ਵਰਮੀ ਕੰਪੋਸਟ ਦਾ ਵੀ ਕੰਮ ਕਰਦਾ, ਇਸ ਚੀਜ਼ ਦਾ ਵੀ ਮੈਨੂੰ ਸ਼ੌਂਕ ਹੈ, ਹੈ ਨਾ।
ਹੂੰ।
ਠੀਕ ਹੈ, ਹੁਣ ਖੇਤੀਬਾੜੀ ਕਰਦੇ ਹਾਂ ਅਸੀਂ ਆਪਣੀ ਔਰਗੈਨਿਕ ਨੇ, ਪਿੰਡੋਂ ਆਟਾ ਜਿਹੜਾ ਉਹ ਔਰਗੈਨਿਕ ਆ ਜਾਂਦਾ ਹੈਗਾ, ਹੈ ਨਾ।
ਅੱਛਾ।
ਠੀਕ ਹੈ, ਉਹ ਆਪਣਾ ਤੁਹਾਡੀਆਂ ਸਾਰੀਆਂ ਚੀਜ਼ਾਂ ਫੁੱਲਫਿਲ ਹੁੰਦੀਆਂ ਰਹਿੰਦੀਆਂ ਨੇ ਉਹ ਸਾਰੀਆਂ ਚੀਜ਼ਾਂ।
ਹੂੰ।
ਅਤੇ ਬਾਕੀ ਮੇਰੀਆਂ ਲੋੜਾਂ ਵੀ ਕੋਈ ਬਾਹਲੀਆਂ ਜ਼ਿਆਦਾ ਹੈ ਨਹੀਂ। ਬੜਾ ਮਤਲਬ ਮੈਂ ਆਪਣੇ ਆਪ ਨੂੰ ਲੋਕਡਾਊਨ ਤੋਂ ਬਾਅਦ ਮੈਂ ਸਮੇਟਿਆ, ਖਿਲਾਰਿਆ ਨਹੀਂ ਹੈਗਾ।
ਅੱਛਾ।
ਅਤੇ ਉਦੋਂ ਬਾਅਦ ਮੈਨੂੰ ਐਂ ਲੱਗਦਾ ਵੀ ਤੁਸੀਂ ਸੀਮਿਤ ਰਹੋ, ਤੁਸੀਂ ਖੁਸ਼ ਵੀ ਰਹਿੰਦੇ ਹੋ।
ਹੂੰ।
ਸਰਕਲ ਵੀ ਘੱਟ ਹੋਇਆ ਮੇਰਾ, ਸੋਸ਼ਲ ਮੀਡੀਆ 'ਤੇ ਵੀ ਮੈਂ ਬਹੁਤ ਘੱਟ ਐਕਟਿਵ ਹੁੰਦਾ ਹੈਗਾ।
ਅੱਛਾ।
ਜ਼ਿਆਦਾ ਟਾਈਮ ਜਿਵੇਂ ਮੇਰਾ ਪੜ੍ਹਨ 'ਚ ਨਿਕਲ ਜਾਂਦਾ ਹੈਗਾ, ਜਿੱਥੇ ਵੀ ਫ੍ਰੀ ਹੋਵਾਂ ਫਿਰ ਮੈਂ ਪੜ੍ਹਦਾ ਰਹਿਣਾ, ਇੰਟਰਵਿਊ ਸੁਣਨੀਆਂ, ਇੰਟਰਵਿਊਜ਼ ਪੜ੍ਹਨੀਆਂ, ਮੈਨੂੰ ਉਹ ਜ਼ਿਆਦਾ ਵਧੀਆ ਲੱਗਦੀਆਂ ਨੇ।
ਅੱਛਾ। ਹੂੰ। ਹੂੰ। ਇੱਥੇ ਫਿਰ ਜਿਵੇਂ ਤੁਹਾਡਾ ਘਰ ਆ, ਬਹੁਤ ਸੋਹਣੇ ਤਰੀਕੇ ਨਾਲ ਬਣਾਇਆ ਹੋਇਆ ਹਨਾ, ਇਹ ਸਾਰੀ ਫੈਮਿਲੀ ਲਈ ਆ ਜਾਂ ਤੁਹਾਡਾ ਇੱਥੇ ਸਿਰਫ ਖੇਤੀਬਾੜੀ ਲਈ ਆ?
ਹਾਂਜੀ। ਮੈਂ ਸੋਲੋ ਫਲਾਇਰ ਹਾਂ, ਮੰਮਾ ਹੋਰੀ ਪਿੰਡ ਰਹਿੰਦੇ ਨੇ, ਇੱਥੇ ਮੈਂ ਇਕੱਲਾ ਹੀ ਹੁੰਦਾ ਗਾ ਜੀ।
ਅੱਛਾ। ਅੱਛਾ।
ਅਤੇ ਹਾਂ, ਆਪਣੇ ਨਾਲ ਸਰਵੈਂਟ ਨੇ, ਉਹ ਹੁੰਦੇ ਨੇ ਇੱਥੇ, ਭਾਜੀ ਹੋਰੀ ਹੁੰਦੇ ਨੇ ਜ਼ਿਆਦਾ ਟਾਈਮ, ਜਿਵੇਂ ਹੁਣ ਛੁੱਟੀਆਂ ਨੇ ਫਿਰ ਇਹ ਆ ਜਾਂਦੇ ਨੇ।
ਹੂੰ। ਹੂੰ।
ਅਸੀਂ ਵਧੀਆ ਸਾਡਾ ਸੋਹਣਾ ਟਾਈਮ ਨਿਕਲਦਾ ਹੈ।
ਹੂੰ। ਤਾਂ ਸਾਥ ਕਿੱਦਾਂ ਦਾ ਰਿਹਾ, ਕਿਹੜੇ ਕਿਹੜੇ ਲੋਕਾਂ ਦਾ ਸਾਥ ਰਿਹਾ ਜਿਹੜਾ ਤੁਹਾਨੂੰ ਦਿਲੋਂ ਲੱਗਦੇ ਹੋਣ ਕਿ ਹਾਂ ਯਾਰ ਇਹ ਹਰ ਕੰਮ 'ਚ ਨਾਲ ਖੜੇ ਨੇ?
ਹੈਗੇ ਨੇ, ਪਰ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਉਹ ਮਤਲਬ ਹਮੇਸ਼ਾ ਖੜ੍ਹੇ ਨੇ, ਉਹਨਾਂ ਦੇ ਹੌਸਲੇ ਕਰਕੇ ਹੀ ਸ਼ਾਇਦ ਮੈਂ ਇੱਥੇ ਆਇਆ।
ਹੂੰ। ਹੂੰ। ਹੂੰ।
ਅਤੇ ਉਹ ਜਦੋਂ ਤੁਸੀਂ ਕਈ ਵਾਰੀ ਢਹਿੰਦੀਆਂ ਕਲਾਂ 'ਚ ਹੁੰਦੇ ਹੋ, ਜ਼ਰੂਰੀ ਨਹੀਂ ਹੁੰਦਾ ਤੁਹਾਨੂੰ ਪੈਸਾ ਚਾਹੀਦਾ ਉਹ ਸਟੇਜ 'ਤੇ, ਹੈ ਨਾ।
ਹੂੰ। ਹੂੰ।
ਕਿਸੇ ਦਾ ਸਾਥ, ਕਿਸੇ ਦਾ ਹੱਥ ਫੜ ਲੈਣਾ, ਤੁਹਾਡੇ ਮੋਢੇ 'ਤੇ ਕਿਸੇ ਦਾ ਹੱਥ ਰੱਖ ਦੇਣਾ, ਉਹ ਸਭ ਤੋਂ ਵੱਡੀਆਂ ਚੀਜ਼ਾਂ ਨੇ।
ਬਿਲਕੁਲ ਜੀ। ਹੂੰ। ਹੂੰ।
ਹੁਣ ਵੀ ਜਿਹੜੇ ਮੇਰੇ ਨਾਲ ਨੇ ਜਾਂ ਮੇਰੇ ਤੋਂ ਛੋਟੇ ਨੇ, ਮੈਂ ਹਮੇਸ਼ਾ ਕਹਿਣਾ ਹੁੰਦਾ ਵੀ ਮੈਂ ਨਾਲ ਹਾਂ ਤੁਹਾਡੇ, ਵੀ ਮੈਂ ਸਿਰਫ ਕਹਿਣ ਲਈ ਨਹੀਂ, ਜਿੰਨਾ ਕੁ ਮੈਂ ਕੈਪੇਬਲ ਹਾਂ ਮੈਂ ਉਹ ਸਾਰੀਆਂ ਚੀਜ਼ਾਂ ਕਰੂੰਗਾ, ਕਿਉਂਕਿ ਹੌਸਲਾ ਬਹੁਤ ਵੱਡੀ ਚੀਜ਼ ਹੈ।
ਹੂੰ। ਹੂੰ। ਬਿਲਕੁਲ।
ਜਦੋਂ ਟੁੱਟਦਾ ਉਦੋਂ ਵੀ ਬਹੁਤ ਖਤਰਨਾਕ ਰੂਪ ਲੈ ਲੈਂਦਾ, ਪਰ ਜਦੋਂ ਇਹ ਜੁੜਦਾ ਜਾਂ ਕਿਸੇ ਨੂੰ ਹੌਸਲਾ ਦਿੰਦੇ ਹਾਂ ਤਾਂ ਉਹਦਾ ਜਿਹੜਾ ਰੂਪ ਨਿਕਲਦਾ ਜਾਂ ਸੁਧਰ ਕੇ ਆਉਂਦਾ, ਉਹ ਵੀ ਬਾਕਮਾਲ ਚੀਜ਼ ਬਣਦੀ ਹੈ।
ਹਾਂ। ਹੂੰ। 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 ਜਿਵੇਂ ਕੋਈ ਬੰਦਾ ਟੁੱਟਦਾ ਉਹ ਤੋਂ ਸਿੱਖਦਾ ਵੀ ਬਹੁਤ ਕੁਛ ਆ, ਉਹ ਚੋਂ ਨਿਖਰਦਾ ਵੀ ਬਹੁਤ ਆ ਹਨਾ।
ਸਿੱਖਦਾ ਵੀ ਬਹੁਤ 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 ਚੀਜ਼ਾਂ ਨੇ।
ਹਾਂ, ਤਾਂ ਮੈਂ ਚਲੋ ਤੁਹਾਡੀ ਜ਼ਿੰਦਗੀ ਦੇ ਤਜਰਬੇ ਵੀ ਆ, ਕੁਛ ਚੰਗੀਆਂ ਗੱਲਾਂ ਆਪਾਂ ਕਰ ਰਹੇ ਹਾਂ ਤਾਂ ਉਹਦੀ ਰਿਫਲੈਕਸ਼ਨ ਵੀ ਹੁੰਦੀ ਆ, ਜੇ ਕੋਈ ਸੁਣੂਗਾ ਹਨਾ ਸ਼ਾਇਦ ਉਹ 'ਤੇ ਵੀ ਵਧੀਆ ਅਸਰ ਹੋਵੇ।
ਹਾਂਜੀ।
ਜਿਵੇਂ ਅੱਜ ਕੱਲ੍ਹ ਆਸੇ-ਪਾਸੇ ਮਾਹੌਲ ਬਹੁਤ ਜ਼ਿਆਦਾ ਹੈ ਜਿਹੜਾ ਢਹਿੰਦੀ ਕਲਾ ਵਾਲਾ ਵੱਧ ਹੋਇਆ ਪਿਆ ਹਨਾ।
ਹਾਂਜੀ।
ਤਾਂ ਮੈਂ ਚਾਹੂੰਗਾ ਜਿਵੇਂ ਤੁਹਾਡਾ ਕੰਮ ਆ ਹਨਾ, ਇਸ ਤਰੀਕੇ ਨਾਲ ਤੁਸੀਂ ਕਰਦੇ ਹੋ, ਕੋਈ ਨਾ ਕੋਈ ਬੰਦਾ ਹੋਰ ਵੀ ਸਿੱਖਿਆ ਲੈ ਸਕੇ। ਜਿੱਦਾਂ ਹੁਣ ਨੌਜਵਾਨ ਨੇ ਬਹੁਤ ਸਾਰੇ ਹਨਾ, ਵਿਦੇਸ਼ਾਂ ਚੋਂ ਬਾਹਰ ਇੱਧਰ ਵੀ ਆ ਗਏ ਹਨਾ, ਜਿਵੇਂ ਦੇਖਿਆ ਜਾਵੇ ਵਿਦੇਸ਼ਾਂ ਨੂੰ ਜਾਣ ਦੀ ਝਾਕ ਵੀ ਹੈਗੀ ਆ, ਤਾਂ ਕੋਈ ਫੂਡ ਦਾ ਕੰਮ ਕਰਦਾ, ਕੋਈ ਹੋਰ ਕੰਮ ਕਰਦਾ, ਵਰਮੀ ਕੰਪੋਸਟ ਵਾਲੇ ਕੰਮ 'ਚ ਫੇਰ ਵੀ ਘੱਟ ਨੇ ਹਲੇ ਨੌਜਵਾਨ। ਤਾਂ ਮੈਂ ਚਾਹੂੰਗਾ ਕਿ ਤੁਸੀਂ ਉਹਨਾਂ ਨੂੰ ਜ਼ਰੂਰ ਗਾਈਡ ਕਰੋ, ਜੇਕਰ ਉਹ ਕਰਨਾ ਚਾਹਣ ਤਾਂ ਕਿਵੇਂ ਕਰ ਸਕਦੇ ਨੇ, ਕਿੱਦਾਂ ਕਰ ਸਕਦੇ ਨੇ।
ਜਰਨੀ ਕੋਈ ਵੀ ਆ ਜਾਂ ਕੋਈ ਵੀ ਸਫ਼ਰ ਹੈ, ਉਹ ਹੁੰਦਾ ਇੱਕ ਵਾਰੀ ਸਾਨੂੰ ਔਖਾ ਲੱਗਦਾ, ਪਰ ਜਦੋਂ ਇੱਕ ਸਟੇਜ 'ਤੇ ਆ ਕੇ ਕਾਫੀ ਟਾਈਮ ਨਿਕਲ ਕੇ ਜਦੋਂ ਤੁਸੀਂ ਰੈਗੂਲਰ ਉਹਨੂੰ ਟਾਈਮ ਦਿੰਦੇ ਹੋ, ਤਾਂ ਉਹ ਜ਼ਰੂਰ ਉਹ ਨਿਖਰ ਕੇ ਆਉਂਦਾ ਹੈਗਾ ਕੰਮ।
ਹੂੰ। ਹਾਂ, ਬਿਲਕੁਲ।
ਠੀਕ ਹੈ, ਇੱਕ ਦੋ ਤਰ੍ਹਾਂ ਦੀ ਜ਼ਿੰਦਗੀ ਹੈ, ਇੱਕ ਤੁਸੀਂ ਜਿਉਣਾ ਚਾਹੁੰਦੇ ਹੋ, ਇੱਕ ਤੁਸੀਂ ਫਿਲਮਾਂ 'ਚ ਜਾਂ ਹੋਰ ਚੀਜ਼ਾਂ 'ਚ ਤੁਸੀਂ ਦੇਖਦੇ ਹੋ, ਤੁਸੀਂ ਉੱਦਾਂ ਦੇ ਬਣਨਾ ਚਾਹੁੰਦੇ ਹੋ।
ਹੂੰ। ਹੂੰ। ਹੂੰ।
ਦੋਨਾਂ ਚੀਜ਼ਾਂ ਦੇ ਵਿੱਚ ਬਹੁਤ ਫਰਕ ਹੈ।
ਬਿਲਕੁਲ।
ਸਿੰਪਲ ਜਿਉਣਾ ਤਾਂ ਬਹੁਤ ਆਸਾਨ ਹੈ, ਤੁਹਾਡੀਆਂ ਲੋੜਾਂ ਤੁਸੀਂ ਘੱਟ ਰੱਖੋ, ਠੀਕ ਹੈ, ਤਾਮਝਾਮ ਤੋਂ ਦੂਰ ਰਹਿੰਦੇ ਹੋ, ਸਿੰਪਲ ਰਹੋਗੇ ਤਾਂ ਉਨੇ ਸੁਖਾਲੇ ਰਹੋਗੇ।
ਹੂੰ। ਹਾਂ।
ਜਿੰਨੇ ਹੀ ਅਸੀਂ ਆਪਣੀਆਂ ਲੋੜਾਂ ਵਧਾਵਾਂਗੇ, ਉਨਾ ਜ਼ਿਆਦਾ ਅਸੀਂ ਤੰਗ ਹੁੰਦੇ ਹੈਗੇ।
ਹੂੰ। ਹੂੰ।
ਠੀਕ ਹੈ, ਬਾਹਰ ਜਿਹੜੇ ਕੰਮ ਕਰਦੇ ਨੇ ਉਹਨਾਂ ਦੀ ਲਾਈਫ ਵੀ ਸੁਖਾਲੀ ਨਹੀਂ। ਹੁਣ ਮੇਰੇ ਸਰਕਲ ਦੇ ਵਿੱਚੋਂ ਬਹੁਤ ਮੁੰਡੇ ਕੁੜੀਆਂ ਗਏ ਵੇ ਆ, ਤੇ ਜਦੋਂ ਉਹਨਾਂ ਨੂੰ ਕਾਲ ਕਰਦੇ ਆ, ਉਹ ਕਈ ਵਾਰੀ ਮਤਲਬ 8-8, 10-10, 15-15 ਘੰਟੇ ਵੀ ਕੰਮ ਕਰਦੇ ਨੇ।
ਬਹੁਤ ਔਖੀ ਆ। ਹੂੰ। ਆਪਾਂ ਤਾਂ ਜਿਵੇਂ ਬੈਠ ਕੇ ਗੱਲ ਕਰ ਰਹੇ ਹਾਂ, ਉਹਨਾਂ ਕੋਲ ਇੰਨਾ ਟਾਈਮ ਨਹੀਂ ਹੈਗਾ।
ਟਾਈਮ ਨਹੀਂ ਹੁੰਦਾ ਹੈਗਾ।
ਹਾਂ।
ਫਿਰ ਉਹ ਪੰਗੇ ਸੇੜੇ ਹੁੰਦੇ ਨੇਗੇ, ਮਜਬੂਰੀਆਂ ਵੀ ਨੇ, ਘਰ ਲੈ ਲਿਆ, ਗੱਡੀ ਲੈ ਲਈ ਹੈ ਨਾ ਕਿਸ਼ਤਾਂ 'ਤੇ, ਫਿਰ ਉਹ ਸਾਰੀ ਲਾਈਫ 25-25, 30-30 ਸਾਲ ਕਿਸ਼ਤਾਂ ਭਰਦੇ ਰਹਿੰਦੇ ਨੇ।
ਹਾਂ। ਹੂੰ।
ਉਨੀ ਕੁ ਮਿਹਨਤ ਜੇ ਅਸੀਂ ਇੱਥੇ ਕਿਸੇ ਵੀ ਕੰਮ 'ਚ ਕਰੀਏ, ਜੇ ਉੱਥੇ ਉੱਥੋਂ ਨਾਲੋਂ ਸਾਨੂੰ ਘੱਟ ਹੁੰਦਾ ਹੈਗਾ, ਤਾਂ ਇੱਥੇ ਅਸੀਂ ਥੋੜ੍ਹੀ ਸੁਖਾਲੀ ਲਾਈਫ ਜਿਉਂ ਲੈਂਦੇ ਹਾਂ।
ਹੂੰ। ਹਾਂ, ਮਿਹਨਤ ਆਪ ਕਰ ਲਈ ਇੱਥੇ ਵੀ ਹੈ ਨਾ ਜੀ।
ਹਾਂਜੀ ਹਾਂ, ਪਰ ਉਹ ਸਾਰੀਆਂ ਚੀਜ਼ਾਂ ਸਰਕਾਰਾਂ ਨੂੰ ਵੀ ਕਿਤੇ ਨਾ ਕਿਤੇ ਚਾਹੀਦਾ, ਜਦੋਂ ਕੋਈ ਜਿਵੇਂ ਬੱਚੇ ਕੰਮ ਕਰਦੇ ਨੇ, ਉਹ ਜੋਬ ਤੋਂ ਬਿਨਾਂ ਹਟ ਕੇ ਬਿਜ਼ਨਸ ਲਈ ਜਾਂ ਉਹ ਚੀਜ਼ਾਂ ਸੋਚਦੇ ਨੇ, ਤਾਂ ਉਹਨਾਂ ਦੀ ਜ਼ਰੂਰ ਸਪੋਰਟ ਕਰਨੀ ਚਾਹੀਦੀ ਆ।
ਹੂੰ। ਹੂੰ। ਹੂੰ।
ਉਹ ਸਭ ਤੋਂ ਵੱਡੀ ਚੀਜ਼ ਉਹ ਆ।
ਹੂੰ।
ਠੀਕ ਆ, ਉਹ ਕਿਉਂਕਿ ਇੱਕ ਮਤਲਬ ਹੁਣ ਜ਼ਰੂਰੀ ਨਹੀਂ ਸਭ ਨੂੰ ਜੋਬ ਮਿਲੇ।
ਹਾਂ।
ਠੀਕ ਹੈ, ਉਹ ਕੋਈ ਤੁਸੀਂ ਆਪਣਾ ਜਿਹੜਾ ਤੁਹਾਨੂੰ ਲੱਗਦਾ ਜਿਹੜੀ ਚੀਜ਼ ਦਾ ਤੁਹਾਨੂੰ ਸ਼ੌਂਕ ਹੈ, ਤੁਸੀਂ ਉਹ ਕਿੱਤਾ ਕਰ ਸਕਦੇ ਹੋ, ਪਰ ਉੱਥੇ ਉਹ ਇੱਕ ਸਪੋਰਟ ਉਹ ਬਹੁਤ ਜ਼ਿਆਦਾ ਜ਼ਰੂਰੀ ਆ।
ਸਕਿੱਲ ਹੋਣੀ ਚਾਹੀਦੀ ਆ। ਹੂੰ। ਹੂੰ। ਬਿਲਕੁਲ।
ਉਹ ਸਭ ਤੋਂ ਵੱਡੀ ਚੀਜ਼ ਮੈਨੂੰ ਇੱਥੇ ਢਿੱਲ ਲੱਗਦੀ ਹੁੰਦੀ ਆ ਕਦੇ ਕਦੇ ਇੱਥੇ ਪੰਜਾਬ ਦੇ ਵਿੱਚ, ਅਤੇ ਉਹ ਸਾਰੀਆਂ ਚੀਜ਼ਾਂ ਆਪ ਹੀ ਸਾਨੂੰ ਵੀ ਖੁਦ ਕਰਨੀਆਂ ਪੈਂਦੀਆਂ ਨੇ।
ਹੂੰ। ਹੂੰ। ਅੱਛਾ, ਜਿਵੇਂ ਮੈਂ ਜਾਣਨਾ ਚਾਹੂੰਗਾ ਜੀ, ਜਿਵੇਂ ਇਹ ਹੈ ਨਾ ਵਰਮੀ ਕੰਪੋਸਟ, ਇਹ ਬਹੁਤ ਵਧੀਆ ਖਾਦ ਆ ਹਨਾ, ਇਹ ਫਿਰ ਵੀ ਕਿਤੇ ਨਾ ਕਿਤੇ ਪਿੱਛੇ ਸਿੱਟੀ ਗਈ। ਹੁਣ ਦੂਜੀਆਂ ਪੈਸਟੀਸਾਈਡਸ ਆ, ਉਹਦਾ ਬਹੁਤ ਜ਼ਿਆਦਾ ਟ੍ਰੈਂਡ ਆ, ਹਲੇ ਅੱਗੇ ਨਾਲੋਂ ਸ਼ਾਇਦ ਥੋੜ੍ਹਾ ਖੁੰਢਾ ਹੋਇਆ ਹੋਵੇ, ਪਰ ਫਿਰ ਵੀ ਆਪਾਂ ਉਹਦੀ ਵੱਡੇ ਪੱਧਰ ਤੇ ਆਪਾਂ ਦੇਖਦੇ ਹਾਂ ਉਹਦਾ ਪ੍ਰਚਾਰ ਆ ਤੇ ਉਹਨੂੰ ਵਰਤਦੇ ਵੀ ਆ ਲੋਕ। ਇਹ ਵੀ ਪਤਾ ਕਿ ਉਹ ਜ਼ਹਿਰ ਆ, ਫਿਰ ਵੀ ਕਿਉਂ ਇੰਨੀ ਜ਼ਿਆਦਾ ਵਰਤੀ ਜਾ ਰਹੀ ਹੈ? ਤੇ ਇਹ ਚੀਜ਼ਾਂ ਜਿਹੜੀਆਂ ਆਰਗੈਨਿਕ ਆ, ਚੰਗੀਆਂ ਨੇ, ਉਹ ਪਿੱਛੇ ਕਿਉਂ ਰਹਿ ਗਈਆਂ?
ਸਾਡੇ ਅੰਕਲ ਨੇਗੇ, ਹਰਮੋਹਨ ਅੰਕਲ ਨੇਗੇ, ਅਤੇ ਉਹ ਕੈਨੇਡਾ ਰਹਿੰਦੇ ਨੇ, ਉਹਨਾਂ ਦਾ ਖੇਤੀ ਦਾ ਬਹੁਤ ਐਕਸਪੀਰੀਅੰਸ ਆ।
ਹੂੰ। ਹੂੰ।
ਜਦੋਂ ਮੈਂ ਇਹ ਲਾਈਨ ਦੇ ਵਿੱਚ ਆਉਣਾ ਸੀ ਤਾਂ ਮੇਰੀ ਸ਼ਾਮ ਨੂੰ ਗੱਲ ਹੋ ਰਹੀ ਸੀ, ਮੇਰੇ ਯਾਦ ਹੈ, ਛੱਤ 'ਤੇ ਖੜ੍ਹ ਕੇ ਮੈਂ ਗੱਲ ਕਰ ਰਿਹਾ ਸੀਗਾ। ਮੈਂ ਕਿਹਾ ਸੀ ਵੀ ਅੰਕਲ ਖੇਤੀ, ਮੈਂ ਖਾਦ ਦਾ ਕੰਮ ਕਰਨਾ ਹੈ। ਉਹ ਕਹਿੰਦੇ ਸੀ ਬੇਟੇ ਜਿੰਨਾ ਟਾਈਮ ਤੁਸੀਂ ਤੁਹਾਡਾ ਪਸੀਨਾ ਚੋ ਕੇ ਸਿਰ ਤੋਂ ਤੁਹਾਡੇ ਧਰਤੀ 'ਚ ਨਹੀਂ ਜਾਂਦਾ ਨਾ, ਉਨਾ ਚਿਰ ਤੁਸੀਂ ਖੇਤੀ ਨਹੀਂ ਕਰ ਸਕਦੇ ਹੈਗੇ।
ਹੂੰ ਬਿਲਕੁਲ।
ਠੀਕ ਹੈ, ਮੈਂ ਉੱਥੇ ਜਦੋਂ ਪਿੰਡ ਸੀਗਾ ਮੈਂ ਉਦੋਂ ਹਾਰਡ ਵਰਕ ਕੀਤਾ, ਹੁਣ ਵੀ ਕਰਦੇ ਹਾਂ, ਪਰ ਹੁਣ ਫਿਜ਼ੀਕਲੀ ਮੇਰਾ ਕੰਮ ਘੱਟ ਹੈ ਅਤੇ ਪਰ ਮੈਂਟਲੀ ਜਿਵੇਂ ਮਾਰਕੀਟ ਕਰਨਾ, ਮਿਲਣਾ, ਕਿਸੇ ਨੂੰ ਕਨਵਿੰਸ ਕਰਨਾ, ਉਹ ਸਾਰੀਆਂ ਚੀਜ਼ਾਂ ਕਰਨੀਆਂ।
ਹੂੰ ਹਾਂ।
ਨੰਬਰ 2, ਜਿਹੜੀ ਦੁਨੀਆ ਨਾ, ਤੁਸੀਂ ਪੰਜਾਬ ਤੋਂ ਜਦੋਂ ਬਾਹਰ ਜਾਂਦੇ ਹੋ ਹੋਰ ਕੰਟਰੀ 'ਚ ਜਾਂ ਸਟੇਟ 'ਚ, ਤੁਸੀਂ ਦੇਖਿਓ ਰਾਤ ਨੂੰ ਵੀ ਜਾਗਦੇ ਰਹਿੰਦੇ ਨੇ।
ਹੂੰ ਹੂੰ
ਠੀਕ ਹੈ, ਜਗਮਗ ਲਾਈਟਾਂ, ਸਾਰੀਆਂ ਚੀਜ਼ਾਂ, ਬੜੀ ਰੰਗੀਨ ਹੈ ਉੱਥੋਂ ਦੀ ਲਾਈਫ, ਪਰ ਬਹੁਤ ਜ਼ਿਆਦਾ ਫਾਸਟ ਹੈ, ਬਹੁਤ ਜ਼ਿਆਦਾ ਫਾਸਟ ਹੈ।
ਹੂੰ ਫਾਸਟ ਬਹੁਤ। ਹੂੰ
ਬੰਦੇ ਦਾ ਵੀ ਨੇਚਰ ਐਵੇਂ ਬਣ ਗਿਆ ਵੀ ਹਰ ਇੱਕ ਚੀਜ਼ ਸਾਨੂੰ ਕੁਇਕਲੀ ਚਾਹੀਦੀ ਆ।
ਹਾਂ। ਹੂੰ
ਠੀਕ ਹੈ, ਹੁਣ ਮਤਲਬ ਖੇਤੀ ਦੇ ਵਿੱਚ ਰੈਵੋਲਿਊਸ਼ਨ ਆਇਆ ਪਹਿਲਾਂ, ਪਰ ਹੁਣ ਉਸ ਰੈਵੋਲਿਊਸ਼ਨ ਨੇ ਨੁਕਸਾਨ ਵੀ ਕਿੰਨਾ ਕੀਤਾ।
ਹੂੰ ਬਿਲਕੁਲ।
ਜਿੰਨੀ ਸਪੀਡ ਨਾਲ ਉਹ ਕੀੜਿਆਂ ਨੂੰ ਮਾਰਦੀਆਂ ਨੇ ਉਹ ਚੀਜ਼ਾਂ, ਸਪਰੇਹਾਂ, ਤਾਂ ਉਹ ਚੀਜ਼ਾਂ ਅਸੀਂ ਦੇਖੀਏ ਤਾਂ ਧਰਤੀ ਨੂੰ ਜਾਂ ਸਾਡੇ ਅੰਦਰ ਜਾਣਗੀਆਂ ਤਾਂ ਸਾਡਾ ਕਿੰਨਾ ਨੁਕਸਾਨ ਕਰਨਗੀਆਂ ਉਹ ਚੀਜ਼, ਤਾਂ ਉਹ ਉਸ ਤੋਂ ਵੀ ਜ਼ਿਆਦਾ ਖਤਰਨਾਕ ਰਿਜ਼ਲਟ ਨੇਗੇ।
ਹੂੰ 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 ਹਾਂ।
ਮੈਨੂੰ ਪ੍ਰੋਪਰ ਮੇਰੇ ਯਾਦ ਨਹੀਂ, ਮੈਂ ਨਾ ਇੱਕ ਰਿਪੋਰਟ ਪੜ੍ਹੀ ਸੀਗੀ ਇੱਥੇ ਸਾਊਥ ਅਫਰੀਕਾ ਦੇ ਕਿਸੇ ਬੰਦੇ ਦੇ ਸੀਮਨ ਦੇ ਵਿੱਚ ਜਿਹੜੀ ਆਪਣੇ ਰਾਊਂਡ ਅਪ ਦਾ ਉਹ ਹੈ ਸਾਲਟ ਕਹਾਂਗੇ, ਕੀ ਕਹਾਂਗੇ ਆਪਾਂ, ਕੈਮੀਕਲ ਹੈ ਜਿਹੜਾ ਸੀਮਨ ਦੇ ਵਿੱਚ ਹੈ ਉਹ।
ਹੂੰ ਕੈਮੀਕਲ। ਅੱਛਾ।
ਉਹ ਪਹਿਲਾ ਜਿਹੜਾ ਡਾਇਗਨੋਸ ਹੋਇਆ, ਪਹਿਲਾ ਕੇਸ।
ਹੂੰ
ਤੇ ਹੁਣ ਕੁੜੀਆਂ ਨੇ ਪ੍ਰੈਗਨੈਂਸੀ 'ਚ ਪ੍ਰੋਬਲਮ ਆ ਰਹੀ ਹੈ, ਤੇ ਉਹ ਚੀਜ਼ਾਂ ਦੇ ਜਿਹੜੀ ਅਸੀਂ ਕਾਹਲ ਕੀਤੀ ਸੀ, ਉਹ ਚੀਜ਼ਾਂ ਦੇ ਸਿੱਟੇ ਸਾਨੂੰ ਹੁਣ ਮਿਲ ਰਹੇ ਨੇ।
ਬਿਲਕੁਲ। ਹੂੰ
ਜਦੋਂ ਸਾਡੇ ਦਾਦਾ ਜੀ ਹੋਰੀ ਕੰਮ ਕਰਦੇ ਸੀ ਖੇਤੀ ਦਾ, ਕੁਛ ਹਿੱਸਾ ਖਾਲੀ ਰੱਖਦੇ ਹੁੰਦੇ ਸੀਗੇ, ਠੀਕ ਹੈ, ਤੇ ਫਿਰ ਕੁਛ 'ਚ ਬਿਜਾਈ ਕਰਨੀ, ਠੀਕ ਹੈ, ਫਿਰ ਉਹ ਅਗਲੇ ਨੈਕਸਟ ਟਾਈਮ ਉਹ ਜਿਹੜਾ ਖਾਲੀ ਰੱਖਿਆ ਸੀ ਉਹਦੇ ਵਿੱਚ ਬੀਜਦੇ ਸੀਗੇ, ਤੇ ਉਹ ਜਿਹੜਾ ਦੂਜਾ ਪੋਰਸ਼ਨ ਸੀ ਜਿਹਦੇ 'ਚ ਪਹਿਲਾਂ ਕੀਤੀ ਸੀ ਫਿਰ ਉਹਨੂੰ ਖਾਲੀ ਰੱਖਦੇ ਸੀਗੇ।
ਹੂੰ ਹਾਂ। ਹੂੰ ਹੂੰ ਹੂੰ
ਹੁਣ ਸਾਡੇ ਅੰਦਰ ਇੰਨੀ ਕਾਹਲ ਹੈ, ਤੁਸੀਂ ਯਕੀਨ ਮੰਨੋ, ਕੱਲ੍ਹ ਪਰਸੋਂ ਵੀਰਾ ਆਇਆ ਸੀਗਾ, ਕਹਿੰਦਾ ਵੀਰੇ ਤੁਸੀਂ ਬਹੁਤ ਪਿੱਛੇ ਹੋਗੇ, ਕਹਿੰਦਾ ਹਜੇ ਤੁਸੀਂ 2 ਫਸਲਾਂ ਕਰ ਰਹੇ ਹੋ, ਕਹਿੰਦਾ ਮੈਂ 4 ਫਸਲਾਂ ਕਰਦਾ ਹਾਂ।
ਹੂੰ ਅੱਛਾ। ਅੱਛਾ।
ਮੈਂ ਕਿਹਾ ਸੀ ਵੀਰੇ 4 ਫਸਲਾਂ ਦਾ ਤੁਸੀਂ ਕਰ ਰਹੇ ਹੋ, ਤੁਸੀਂ ਉਹਦੇ ਵਿੱਚ ਤੁਸੀਂ ਕੈਮੀਕਲ ਵੀ ਦੇਖੋ ਕਿੰਨਾ ਸੁੱਟ ਰਹੇ ਹੋਗੇ ਨਾ।
ਹਾਂ, ਬਿਲਕੁਲ।
ਤੇ ਉਹ ਉਸ ਚੀਜ਼ ਦਾ ਅੱਜ ਨਹੀਂ ਕੱਲ੍ਹ ਨੂੰ ਨਹੀਂ ਤਾਂ ਆਉਣ ਵਾਲਾ ਜਿਹੜਾ ਟਾਈਮ ਹੈ ਉਹ ਖਰਾਬ ਹੋਊਗਾ ਨਾ, ਸਾਡੀਆਂ ਸਿਹਤਾਂ ਵੀ ਖਰਾਬ ਹੋਣਗੀਆਂ।
ਹੂੰ ਬਿਲਕੁਲ।
ਤੇ ਉਹ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖ ਕੇ ਫਿਰ ਮੈਂ ਇੱਧਰ ਮੋੜ ਕੱਟਿਆ ਸੀ ਵੀ ਇਹ ਕੰਮ ਕਰੀਏ ਨਾ।
ਹੂੰ
ਤੇ ਹਾਂ, ਸਾਡੀ ਜਰਨੀ ਲੰਮੀ ਜ਼ਰੂਰ ਹੈ, ਪਰ ਅਸੀਂ ਕਾਮਯਾਬ ਵੀ ਹੋਵਾਂਗੇ।
ਹੂੰ
ਸਭ ਤੋਂ ਵੱਡੀ ਚੀਜ਼ ਤੁਹਾਡੇ ਮਨ ਨੂੰ ਬਹੁਤ ਤਸੱਲੀ ਹੁੰਦੀ ਹੈ ਵੀ ਤੁਸੀਂ ਸਹੀ ਕੰਮ ਕਰ ਰਹੇ ਹੋਗੇ, ਵਧੀਆ ਤਰੀਕੇ ਨਾਲ ਤੁਸੀਂ ਕੰਮ ਕਰ ਰਹੇ
ਹੂੰ ਹੂੰ ਚਲੋ ਹੁਣ ਆਪਾਂ ਥੋੜੀ ਗੱਲ ਕਰ ਹੀ ਰਹੇ ਹਾਂ ਤਾਂ ਮੈਂ ਹੋਰ ਵੀ ਗੱਲ ਕਰਨੀ ਚਾਹੂੰਗਾ। ਜਿਵੇਂ ਬਹੁਤ ਬੰਦੇ ਆ, ਕੋਈ ਵੀ ਨਵਾਂ ਕੰਮ ਸਟਾਰਟ ਕਰਨਾ ਨਾ, ਰਿਸਕ ਬਹੁਤ ਮੰਨਦੇ ਆ, ਡਰ ਬਹੁਤ ਲੱਗਦਾ, ਪੈਸਾ ਖਰਚਾ ਜੋ ਡੁੱਬ ਨਾ ਜਾਵੇ, ਹਨਾ, ਜਾਂ ਕੰਮ ਕੀ ਪਤਾ ਸਿਰੇ ਚੜੂ ਨਾ ਚੜੂ, ਹਨਾ?
ਹੋ।
ਕਿਵੇਂ ਬੰਦਾ, ਇੱਕ ਬੰਦਾ ਜਿਹਨੇ ਕੋਈ ਕੰਮ ਤੋਰਨਾ, ਕਿਸ ਐਂਗਲ ਤੋਂ ਸੋਚੇ, ਕਿਵੇਂ ਸੋਚੇ ਕਿ ਮੈਂ ਆਪਣਾ ਕੰਮ ਕਰਨਾ?
ਪਹਿਲਾਂ ਤਾਂ ਮੇਰੇ ਖਿਆਲ 'ਚ ਦਾਇਰਾ ਵੱਡਾ ਰੱਖਣਾ ਚਾਹੀਦਾ ਇਹ ਚੀਜ਼ ਨੂੰ, ਫਿਰ ਸਟੱਡੀ ਕਰਨੀ ਚਾਹੀਦੀ ਆ।
ਹੂੰ ਹੂੰ
ਅਸੀਂ ਕੰਮ ਕਰਦੇ ਹਾਂ, ਮੈਂ ਰੋਡ 'ਤੇ ਚੱਲਦਾ ਤਾਂ ਆਹ ਤੁਸੀਂ ਦੇਖੋ, ਅਸੀਂ ਰੋਡ 'ਤੇ ਜਾਂ ਕਿਤੇ ਵੀ ਹੁਣ ਘਰਾਂ ਦੇ ਵਿੱਚ ਵੀ ਕਿੰਨੇ ਲੋਕੀ ਬਿਮਾਰ ਹੁੰਦੇ ਨੇ, ਅਚਨਚੇਤ ਹੀ ਡੈਥ ਹੋ ਜਾਂਦੀ ਹੈ।
ਹੂੰ ਹੂੰ ਬਿਲਕੁਲ।
ਪਰਮਾਤਮਾ ਨੇ ਜਿਹੜੇ ਆਹ ਪਲ ਲੰਘੇ ਜਾਂ ਜਿਹੜੇ ਅਗਲੇ ਆਉਣਗੇ, ਸਰਪ੍ਰਾਈਜ਼ ਨੇਗੇ ਉਹ।
ਹੂੰ
ਠੀਕ ਹੈ, ਪਰ ਹਾਂ, ਇੱਕ ਉਹ ਤੁਸੀਂ ਤੁਹਾਡਾ ਵਿਜ਼ਨ ਬੋਰਡ ਜ਼ਰੂਰ ਹੋਣਾ ਚਾਹੀਦਾ ਹੈਗਾ ਵੀ ਤੁਸੀਂ ਕਰਨਾ ਕੀ ਹੈ, ਕਿੱਦਾਂ ਕਰਨਾ, ਜਿਹੜੇ ਵੀ ਫੀਲਡ 'ਚ ਜਾਣਾ ਹੈ ਤਾਂ ਉਹਦੀ ਤੁਹਾਡੀ ਸਟੱਡੀ ਹੋਵੇ, ਅੰਕੜੇ ਹੋਣ, ਸਟੱਡੀ ਹੋਵੇ, ਕਿੱਦਾਂ ਮਾਰਕੀਟ ਕਰਨੀ ਹੈ, ਸਾਰੀਆਂ ਚੀਜ਼ਾਂ ਜੇ ਟੈਕਨੀਕਲੀ ਕਰੋਗੇ ਤਾਂ ਤੁਸੀਂ ਆਪ ਵੀ ਆਪਣੀ ਹੈਲਪ ਕਰੋਗੇ, ਪਰਮਾਤਮਾ ਵੀ ਉਸ ਚੀਜ਼ ਲਈ ਤੁਹਾਡੀ ਹੈਲਪ ਕਰਦਾ ਹੈ।
ਹੂੰ ਹੂੰ ਹੂੰ। ਜਾਣੀ ਪੰਜਾਬ 'ਚ ਰਹਿ ਕੇ ਬੰਦਾ ਆਪਣਾ ਬਿਜ਼ਨਸ ਆਪ ਚਲਾਵੇ, ਸਟੱਡੀ ਕਰਕੇ, ਤਾਂ ਵਧੀਆ ਕਾਮਯਾਬ ਆ।
ਬਿਲਕੁਲ ਵੀਰੇ, ਪੰਜਾਬ ਦੀ ਜੇ ਗੱਲ ਕਰੀਏ, ਪੰਜਾਬ ਦੀ ਤਾਂ ਬੈਸਟ ਧਰਤੀ ਹੈ। ਜਿਵੇਂ ਆਪਾਂ ਪੰਜ ਦਰਿਆ ਵਹਿੰਦੇ ਨੇਗੇ, ਉਹ ਆਰੀਅਨ ਇੱਥੇ ਆਏ ਸੀਗੇ ਜਾਂ ਹੁਣ ਵੀ ਮਤਲਬ ਹੁਣ ਵੀ ਆਉਣਗੇ ਲੋਕ ਜਿਹੜੇ ਵੱਡੇ ਬਿਜ਼ਨਸਮੈਨ ਨੇ।
ਬਿਲਕੁਲ। ਹੂੰ ਹੂੰ।
ਇੱਥੋਂ ਵਰਗੀ ਮਿੱਟੀ, ਇੱਥੋਂ ਵਰਗਾ ਪਾਣੀ ਕਿਤੇ ਨਹੀਂ ਹੈਗਾ।
ਅੱਖ ਹੈਗੀ ਹੁਣ ਵੀ, ਹਾਂ ਬਿਲਕੁਲ। ਹੂੰ ਹੂੰ
ਹੁਣ ਤੁਸੀਂ ਇੱਕ ਚੀਜ਼ ਦੇਖੋ, ਅਸੀਂ ਪਾਣੀ ਦੀ ਬੋਟਲ ਲੈਂਦੇ ਹਾਂ, ਉਹ ਜਿਹੜੀਆਂ ਕਹਿੰਦੇ ਨਹੀਂ ਇਹਦੇ ਵਿੱਚ ਇੰਨਾ ਮਿਨਰਲ ਹੈ, ਤੁਸੀਂ ਯਕੀਨ ਮੰਨੋ 180 80 ਰੁਪਏ ਦੀਆਂ ਮੈਂ ਵੀ ਪੀਤੀ ਹੈ ਬੋਤਲ ਉਹ, ਵੀ ਇਹਦੇ ਵਿੱਚ ਮਿਨਰਲ ਹੈ।
ਹੂੰ ਹੂੰ ਹੂੰ
ਹੁਣ ਇੱਕ ਦਰਿਆ ਵਗਦੇ ਨੇ, ਦਰਿਆਵਾਂ ਦੇ ਵਿੱਚ ਤੁਸੀਂ ਸੋਚ ਹੀ ਨਹੀਂ ਸਕਦੇ ਕਿੰਨਾ ਮਿਨਰਲ ਆਉਂਦਾ ਹੈਗਾ, ਤੇ ਸਾਰਾ ਉਹ ਪੰਜਾਬ ਦੀ ਮਿੱਟੀ ਦੇ ਵਿੱਚ ਸਮਾਇਆ ਹੋਇਆ ਜਾਂ ਸਮਾ ਰਿਹਾ ਹੈਗਾ, ਹੈ ਨਾ।
ਹੂੰ। ਬਿਲਕੁਲ।
ਠੀਕ ਹੈ, ਤਾਂ ਇਸ ਤੋਂ ਜ਼ਿਆਦਾ ਕੀ ਉਪਜਾਊ ਹੋ ਸਕਦੀ ਹੈ?
ਹੂੰ
ਇੱਥੋਂ ਦੇ ਜਿਹੜੇ ਲੋਕ ਨੇ ਕਿੱਡੇ ਤਕੜੇ ਜੁੱਸੇ ਵਾਲੇ, ਕਿੰਨੀਆਂ ਕਮਾਲ ਦੀਆਂ ਖੁਰਾਕਾਂ ਵਾਲੇ ਸੀਗੇ, ਹੈ ਨਾ।
ਹੂੰ ਹੂੰ। ਬਿਲਕੁਲ।
ਠੀਕ ਹੈ, ਮੈਂ ਆਪ ਦੇਖੇ ਨੇ ਕਿ ਸੱਚੀ ਸਵੇਰੇ ਉੱਠਣਾ, ਉਹ ਬਲਦ ਲੈ ਕੇ ਜਾਣੇ, ਮਤਲਬ ਉਹ ਜਦੋਂ ਨੂੰ ਮੇਰੇ ਵਰਗੀ ਜਨਤਾ ਉੱਠਦੀ ਹੁੰਦੀ ਸੀ ਉਦੋਂ ਨੂੰ ਕੰਮ ਨਿਬੇੜ ਕੇ ਆ ਜਾਂਦੇ ਹੁੰਦੇ ਸੀਗੇ, ਆ ਕੇ ਉਹਨਾਂ ਦਾ ਘਿਓ ਪੀ ਜਾਣਾ ਇੰਨਾ ਇੰਨਾ, ਠੀਕ ਹੈ, ਗੁੜ ਖਾਣਾ, ਮਤਲਬ ਕਮਾਲ ਦੀਆਂ ਖੁਰਾਕਾਂ, ਕਮਾਲ ਦੇ ਸਰੀਰ, ਜੁੱਸੇ ਤੇ ਕਮਾਲ ਦੀਆਂ ਰੁੱਤਾਂ, ਹਾਂ, ਸਾਰੀਆਂ ਚੀਜ਼ਾਂ।
ਹੂੰ ਹੂੰ। ਬਿਲਕੁਲ। ਕਮਾਲ ਦੀਆਂ ਰੁੱਤਾਂ ਵੀ, ਸਾਰਾ ਕੁਛ। ਹੂੰ
ਤਾਂ ਇਸ ਤੋਂ ਮੈਨੂੰ ਮੇਰਾ ਜੀਅ ਨਹੀਂ ਕਰਦਾ ਹੁੰਦਾ ਵੀ ਮੈਂ ਛੱਡ ਕੇ ਇਹਨੂੰ ਕਿਤੇ ਜਾਵਾਂ।
ਹੂੰ
ਤੇ ਮੈਂ ਸੋਚਦਾ ਹੁੰਦਾ ਵੀ ਜਿੱਦਣ ਮਤਲਬ ਮੇਰੀ ਜਦੋਂ ਮੈਂ ਰੁਖਸਤ ਹੋਵਾਂ, ਛੱਡ ਕੇ ਜਾਵਾਂ, ਤਾਂ ਮੈਂ ਪੰਜਾਬ ਦੀ ਧਰਤੀ 'ਤੇ ਹੀ ਛੱਡ ਕੇ ਜਾਵਾਂ ਆਪਣਾ ਸਰੀਰ।
ਹੂੰ। ਹਾਂ, ਇਹ ਗੱਲ ਹੈਗੀ ਆ, ਮੈਂ ਵੀ ਸੋਚਦਾ ਵੀ ਕੈਨੇਡਾ, ਅਮਰੀਕਾ, ਹੋਰ ਵੱਡੇ ਜਿਹੜੇ ਮੁਲਕ ਆ, ਉਹਨਾਂ ਦੀ ਅੱਖ ਸਾਰਿਆਂ ਦੀ ਕਹਿ ਲਈਏ ਪੰਜਾਬ ਤੇ ਜਾਂ ਹੋਰ ਉਪਜਾਊ ਧਰਤੀਆਂ ਤੇ, ਜਿਵੇਂ ਭਾਵੇਂ ਅਫਰੀਕਾ ਦੇ ਲੋਕ ਹੋਣ, ਸ਼ਾਇਦ ਅਸੀਂ ਵੀ ਆਪਣਾ ਆਪ ਸਮਝ ਨਹੀਂ ਪਾਉਂਦੇ ਵੀ ਸਾਡੇ ਕੋਲੇ ਬਹੁਤ ਕੁਛ ਆ, ਹਨਾ।
ਹਾਂਜੀ ਹਾਂਜੀ, ਬਿਲਕੁਲ
ਵਿਦੇਸ਼ੀ ਝਾਕ ਰੱਖਦੇ ਨੇ ਕਿ ਇੱਥੋਂ ਅਸੀਂ ਲੈ ਜਾਈਏ ਸਾਰਾ ਕੁਛ, ਅਸੀਂ ਛੱਡ ਛੱਡ ਫੇਰ ਵੀ ਕਿਤੇ ਨਾ ਕਿਤੇ ਜਾਈ ਜਾਂਦੇ ਹਾਂ।
ਬਿਲਕੁਲ।
ਚਲੋ ਬਹੁਤ ਵੱਡੀ ਗੱਲ ਆ ਇਹ।
ਮੇਨ ਉਹ ਕਹਿੰਦੇ ਹੁੰਦੇ ਨੇ ਦੂਰ ਦੂਰ ਦੇ ਢੋਲ ਸੁਹਾਵਣੇ, ਜਿਵੇਂ ਆਪਣੇ ਉਹ ਹੈ, ਜਦੋਂ ਉਹ ਅਸੀਂ ਉਹ ਲਾਈਫ ਦੇਖਦੇ ਹਾਂ ਅਸੀਂ ਰੰਗੀਨੀ ਵਾਲੀ, ਤੇ ਉਹ ਅਟਰੈਕਟ ਕਰਦੀ ਹੈ, ਨਾ, ਜਿਹੜੀ ਜਿਵੇਂ ਜਿਵੇਂ ਨਵੀਂ ਜਨਰੇਸ਼ਨ ਹੈ।
ਹਾਂ ਹਾਂ। ਹੂੰ। ਅਟਰੈਕਟ ਕਰਦੇ।
ਤੇ ਤੁਸੀਂ ਯਕੀਨ ਮੰਨੋ, ਮੈਨੂੰ ਟਰੈਕਿੰਗ ਕਰਕੇ ਜਿਹੜੇ ਫੋਰਨਰ ਨੇ ਮੈਂ ਉਹਨਾਂ ਨੂੰ ਮਿਲਦਾ, ਬਹੁਤ ਚੋਟੀ ਦੇ ਖਿਡਾਰੀ ਜਿਹੜੇ ਲੋਕ ਨੇ, ਉਹ ਸਾਰਾ ਕੁਝ ਛੱਡ ਕੇ।
ਹੂੰ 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 ਹੂੰ।
ਇੱਕ ਵਾਰੀ ਸਾਨੂੰ ਬੰਦਾ ਮਿਲਿਆ ਸੀਗਾ ਜੋਗਿੰਦਰ ਨਗਰ, ਅਸੀਂ ਟਰੈਕ ਕਰ ਰਹੇ ਸੀਗੇ ਬਰੋਟ ਵਾਲੀ ਸਾਈਡ,
ਅੱਛਾ ਅੱਛਾ।
ਉਹ ਬੰਗਲੌਰ ਜੌਬ ਕਰਦਾ ਸੀਗਾ। ਇਹ 2013-14 ਦੀ ਗੱਲ ਹੋਊਗੀ। ਕਮ ਸੇ ਕਮ ਉਸ ਟਾਈਮ ਉਹਦਾ 25 ਲੱਖ ਰੁਪਏ ਦਾ ਪੈਕੇਜ ਸੀਗਾ।
ਅੱਛਾ।
ਅੱਜ ਤੋਂ 10-12 ਸਾਲ ਪਹਿਲਾਂ ਦੇਖੀਏ, ਸਾਰਾ ਕੁਝ ਛੱਡ ਕੇ ਇੱਕ ਪਿੰਡ ਦੇ ਵਿੱਚ ਸਧਾਰਨ ਜ਼ਿੰਦਗੀ ਜਿਉ ਰਿਹਾ ਸੀ। ਠੀਕ ਹੈ, ਕਹਿੰਦਾ ਸੀ ਮੈਨੂੰ ਇਹ ਲਾਈਫ ਵਧੀਆ ਲੱਗਦੀ ਹੈ। ਉਹ ਮਤਲਬ ਉਹਦਾ ਰਹਿਣਾ ਸਹਿਣਾ ਬੜਾ ਸਿੰਪਲ ਸੀਗਾ, ਸਾਦੀ ਖੁਰਾਕ, ਉਹ ਲੋਕਾਂ ਦੇ ਵਿੱਚ ਵਿਚਰਿਆ। ਮੇਰੇ ਖਿਆਲ 'ਚ 2.5-3 ਮਹੀਨੇ ਹੋਏ ਸੀ ਉਹਨੂੰ ਰਹਿੰਦੇ ਨੂੰ। ਮੈਨੂੰ ਵੀ ਬੜਾ ਉਹ ਲੱਗਿਆ। ਉਹ ਜਿਹੜੇ ਉਹ ਰੰਗੀਨੀਆਂ ਤੋਂ ਅੱਕ ਜਾਂਦੇ ਨੇ, ਫਿਰ ਅਸੀਂ ਸਾਦਗੀ ਵੱਲ ਮੁੜਦੇ ਹਾਂ ਨਾ, ਜਿਵੇਂ ਉਹ ਬੈਕ ਟੂ ਰੂਟਸ ਕੀ ਬੋਲਦੇ ਹੁੰਦੇ ਆਪਾਂ ਇੰਗਲਿਸ਼ ਦੇ ਵਿੱਚ, ਫਿਰ ਅਸੀਂ ਮੁੜਨਾ ਸ਼ੁਰੂ ਹੁੰਦੇ ਹਾਂ।
ਬਿਲਕੁਲ, ਹਾਂ।
ਠੀਕ ਹੈ, ਹੁਣ ਤੁਸੀਂ ਕੱਪੜੇ ਲਈ ਲਾ ਲਓ, ਖੁਰਾਕਾਂ ਲਈ ਲਾ ਲਓ, ਹੁਣ ਤੁਸੀਂ ਅੱਜ ਤੋਂ 10 ਸਾਲ ਪਹਿਲਾਂ ਜਿਹੜੇ ਮਿਲਟਸ ਦੀ ਆਪਾਂ ਗੱਲ ਕਰਦੇ ਹਾਂ, ਤੁਸੀਂ ਸੁਣੇ ਨਹੀਂ ਹੋਣੇ ਨਾ ਉਹਨਾਂ ਦੇ, ਦੁਬਾਰਾ ਕੰਟੀਨਿਊ ਹੋ ਗਏ।
ਬਿਲਕੁਲ।
ਠੀਕ ਹੈ, ਸਰੋਂ ਦਾ ਤੇਲ, ਸਾਡੇ ਜਿਹੜੇ ਕੱਪੜੇ ਸੀਗੇ, ਤੁਸੀਂ ਯਕੀਨ ਮੰਨੋ, ਤੁਸੀਂ ਜ਼ਾਰਾ ਦੇ ਜਾਓ, ਜਿਹੜੇ ਖੱਦਰ ਨੂੰ ਅਸੀਂ ਪੰਜਾਬ 'ਚ ਮਾੜਾ ਕਹਿੰਦੇ ਸੀਗੇ, ਉੱਥੇ ਕਿੰਨੀਆਂ ਕਿੰਨੀਆਂ ਮਹਿੰਗੀਆਂ ਸ਼ਰਟਾਂ ਮਿਲਦੀਆਂ ਨੇ ਖੱਦਰ ਦੀਆਂ।
ਬਿਲਕੁਲ, ਜਿਵੇਂ ਹੁਣ ਪਹਿਲਾਂ ਆਪਣੇ ਤਾਂਬੇ ਦੇ ਭਾਂਡੇ ਹੁੰਦੇ ਸੀਗੇ, ਪਿੱਤਲ ਦੇ, ਉਹ ਆਪਣੇ ਤੋਂ ਖੋਲੇ, ਹੁਣ ਉਹ ਵੱਡੀ ਕੋਈ ਹਵੇਲੀ ਬਣ ਜਾਂਦੀ ਆ ਰੋਡ ਤੇ, ਉੱਥੇ ਉਹਨਾਂ 'ਚ ਆਪਾਂ ਨੂੰ ਮਹਿੰਗਾ ਖਾਣਾ ਮਿਲਦਾ।
ਤਾਂਬੇ ਦੇ ਭਾਂਡੇ ਸੀਗੇ, ਹਾਂਜੀ, ਉੱਥੇ ਸਜਾਵਟ ਲਈ ਰੱਖਦੇ ਆ।
ਉਹ ਚੀਜ਼ਾਂ ਆਪਣੀਆਂ ਹੀ ਆ, ਉਹ ਚਰਖਾ ਪਿਆ ਹੁੰਦਾ, ਉਹਨੂੰ ਦੇਖਣ ਜਾਂਦੇ ਅਸੀਂ, ਇਹ ਸਾਡੇ ਚੋਂ ਹੀ ਗਿਆ ਹੋਇਆ ਨਾ।
ਜੇ ਅਸੀਂ ਇਹ ਚੀਜ਼ਾਂ ਸਮਝੀਏ, ਬੇਸਿਕਲੀ ਬੈਠ ਕੇ ਧਿਆਨ ਦਈਏ, ਤਾਂ ਮੇਰੇ ਖਿਆਲ 'ਚ ਕਮਾਲ ਦੀਆਂ ਚੀਜ਼ਾਂ ਨੇ, ਕਮਾਲ ਦਾ ਆਪਣਾ ਦੇਸ਼ ਹੈ, ਕਮਾਲ ਦੀ ਮਿੱਟੀ ਹੈ, ਕਮਾਲ ਦੇ ਲੋਕ ਨੇ। ਤਾਂ ਇੰਨੀਆਂ ਕਮਾਲ ਦੀਆਂ ਚੀਜ਼ਾਂ 'ਚ ਕੋਈ ਵੀ ਬੰਦਾ ਜਿਹੜਾ ਮਿਹਨਤ ਕਰੂ, ਉਹ ਕਮਾਲ ਕਿਉਂ ਨਹੀਂ ਕਰੂਗਾ? ਕਰੂਗਾ ਪੱਕਾ।
ਬਿਲਕੁਲ। ਤਾਂ ਗੱਲ ਸ਼ੁਰੂ ਹੋਈ ਸੀ ਵਰਮੀ ਕੰਪੋਸਟ ਤੋਂ, ਤਾਂ ਕਿ ਕੋਈ ਵੀ ਬੰਦਾ ਜਦੋਂ ਕੰਮ ਕਰਦਾ, ਉਹਦੇ ਕੋਲੇ ਬਹੁਤ ਸਾਰੇ ਤਜਰਬੇ ਹੁੰਦੇ ਆ। ਇਹ ਨਹੀਂ ਹੁੰਦਾ ਕਿ ਉਹ ਕਿਸੇ ਇੱਕ ਚੀਜ਼ ਦੇ ਵਿੱਚ ਹੀ ਮੁਹਾਰਤ ਰੱਖਦਾ ਹੁੰਦਾ, ਉਹਦਾ ਇੱਕ ਆਪਣਾ ਤਜਰਬਾ ਹੁੰਦਾ। ਤਾਂ ਕੋਸ਼ਿਸ਼ ਕੀਤੀ ਆ ਬਾਈ Gurpreet ਹੁਣਾਂ ਨਾਲ ਗੱਲਬਾਤ ਜ਼ਰੀਏ ਕਿ ਆਪਣੇ ਨਿੱਜੀ ਤਜਰਬੇ ਵੀ ਦੱਸਣ ਤੇ ਆਪਣਾ ਜਿਹੜਾ ਕੰਮ ਕਰਦੇ ਨੇ ਉਹ ਵੀ ਦੱਸਣ। ਤਾਂ ਬੇਸਿਕਲੀ ਇਹੀ ਹੈ ਕਿ ਆਪਣੀਆਂ ਜੜ੍ਹਾਂ ਨਾਲ ਸਾਨੂੰ ਜੁੜਨਾ ਚਾਹੀਦਾ। ਜੜ੍ਹਾਂ ਦੇ ਨਾਲ ਜੁੜਾਂਗੇ ਤਾਂ ਬਹੁਤ ਕੁਛ ਆ ਸਾਡੇ ਕੋਲੇ, ਦੇਖਣਾ ਚਾਹੀਦਾ, ਅੰਦਰ ਝਾਤੀ ਮਾਰਨੀ ਚਾਹੀਦੀ ਆ, ਬਹੁਤ ਕੁਛ ਆ। ਤਾਂ ਗੱਲਬਾਤ ਕਿਵੇਂ ਲੱਗੀ ਜ਼ਰੂਰ ਦੱਸਣਾ, ਜੁੜੇ ਰਹੋ ਦੁਨੀਆ ਦੇ ਨਾਲ।